ਜੀ ਆਇਆਂ ਨੂੰ। ਕਲਾ ਦੇ ਅੰਗ ਸੰਗ ਵਿੱਚ ਮੋਹਨ ਗਿੱਲ ਵੱਲੋਂ ਇੱਕ ਵਾਰ ਫੇਰ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਆ। ਇਸ ਪ੍ਰੋਗਰਾਮ ਦੇ ਵਿੱਚ ਹਮੇਸ਼ਾ ਹੀ ਆਪਾਂ ਕਲਾ ਦੇ ਨਾਲ ਸੰਬੰਧਿਤ ਕੋਈ ਵੀ ਜੋ ਵਿਅਕਤੀ ਹੈ ਜੋ ਆਪਣਾ ਕਲਾ ਦੇ ਲਈ ਯੋਗਦਾਨ ਪਾਉਂਦਾ, ਸਾਨੂੰ ਐਂਟਰਟੇਨਮੈਂਟ ਸਾਡਾ ਕਰਦਾ ਹੈਗਾ ਤੇ ਸਾਨੂੰ ਵਧੀਆ ਚੀਜ਼ਾਂ ਕਲਾਮਈ ਦਿੰਦਾ ਹੈਗਾ, ਉਹਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਉਸੇ ਲੜੀ ਦੇ ਵਿੱਚ ਅੱਜ ਮੇਰਾ ਪਿਆਰਾ ਮਿੱਤਰ ਅੰਗਰੇਜ਼ ਬਰਾੜ, ANGREJ SINGH BRAR ਚੱਲ ਕੇ ਸਟੂਡੀਓ ਦੇ ਵਿੱਚ ਆਇਆ, ਕਲਾ ਦੇ ਅੰਗ ਸੰਗ ਦੇ ਵਿਹੜੇ ਦੇ ਵਿੱਚ। ਆਓ ਉਹਦਾ ਸਵਾਗਤ ਕਰਦੇ ਹਾਂ। ਅੰਗਰੇਜ਼, ਜੀ ਆਇਆਂ ਨੂੰ।
ਬਹੁਤ ਬਹੁਤ ਧੰਨਵਾਦ ਗਿੱਲ ਸਾਹਿਬ ਤੁਹਾਡਾ ਪਹਿਲਾਂ ਤਾਂ, ਤੇ ਸਾਰੇ ਵੇਖਣ ਵਾਲੇ ਦਰਸ਼ਕਾਂ ਨੂੰ ਪਿਆਰ ਤੇ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ।
ਅੰਗਰੇਜ਼, ਗੱਲਾਂ ਕਾਫੀ ਨੇ ਆਪਣੇ ਕੋਲ ਕਰਨ ਵਾਲੀਆਂ। ਪਹਿਲੀ ਗੱਲ ਤਾਂ ਤੁਸੀਂ ਇੱਥੇ ਕੈਨੇਡਾ ਦੇ ਵਿੱਚ ਰਹਿੰਦੇ ਹੋਏ, ਆਮ ਲੋਕ ਠੀਕ ਆ, ਟੱਬਰ ਹਰ ਕੋਈ ਪਾਲਦਾ ਹੈਗਾ, ਤੁਸੀਂ ਟੱਬਰ ਪਾਲਣ ਦੇ ਨਾਲ ਨਾਲ ਇੱਥੇ ਯਥਾਯੋਗ ਆਪਣਾ ਜਿੰਨਾ ਕੁ ਵੀ ਵਕਤ ਹੁੰਦਾ ਲਿਟਰੇਚਰ ਵਾਲੇ ਪਾਸੇ, ਰੇਡੀਓ ਵਾਲੇ ਪਾਸੇ, ਕਿਸੇ ਨਾ ਕਿਸੇ ਤਰ੍ਹਾਂ ਕਲਾ ਦੇ ਹੋਰ ਖੇਤਰਾਂ ਦੇ ਵਿੱਚ, ਮਲਵਈ ਗਿੱਧਾ ਹੋਇਆ, ਉਹਦੇ ਵਿੱਚ ਯੋਗਦਾਨ ਪਾਉਂਦੇ ਹੋ। ਪਿਛਲੇ ਦਿਨਾਂ ਦੇ ਵਿੱਚ ਜਿਹੜੀ ਸੁੱਚਾ ਸੂਰਮਾ ਫਿਲਮ ਆਈ ਆ, ਉਹਦੇ ਵਿੱਚ ਵੀ ਤੁਹਾਡਾ ਚਿਹਰਾ ਦੇਖਣ ਨੂੰ ਮਿਲਦਾ। ਬੇਸ਼ੱਕ ਤੁਹਾਡੇ ਡਾਇਲੋਗ ਉਹਦੇ ਵਿੱਚ ਨਹੀਂ ਨੇ, ਅਤੇ ਸਾਨੂੰ ਜਿਹੜੇ ਦੋਸਤ ਮਿੱਤਰ ਆ ਸਾਨੂੰ ਬੜਾ ਮਾਣ ਮਹਿਸੂਸ ਹੁੰਦਾ ਜਦੋਂ ਅੰਗਰੇਜ਼ ਬਰਾੜ ਦਾ ਬੱਬੂ ਮਾਨ ਮੋਢਿਆਂ 'ਤੇ ਚੱਕੀ ਲਈ ਆਉਂਦਾ ਹੈਗਾ, ਉਹਦੇ ਵਿੱਚ ਪੇਸ਼ ਕਰ ਰਿਹਾ ਉਹਦੇ ਵਿੱਚ। ਅਤੇ ਇਸ ਫਿਲਮ ਦੇ ਨਾਲ ਜੁੜਨ ਦਾ ਸਬੱਬ ਕਿਵੇਂ ਬਣਿਆ?
ਸਬੱਬ ਗਿੱਲ ਸਾਹਿਬ, ਕਿਉਂਕਿ ਤੁਹਾਡੀ ਇੱਕ ਤਾਂ ਤੁਹਾਡਾ ਫੀਲਡ ਹੁੰਦਾ ਕਿਸੇ ਵੀ ਕੰਮ ਦਾ, ਤੁਸੀਂ ਉਹ ਫੀਲਡ ਦੇ ਵਿੱਚ ਕੰਮ ਕਰਦੇ ਹੋ, ਤੁਸੀਂ ਉਹ ਬਕਾਇਦਾ ਟਾਈਮ ਲਾਉਂਦੇ ਹੋ, ਟ੍ਰੇਨਿੰਗ ਲੈਂਦੇ ਹੋ ਅਤੇ ਤੇ ਫਿਰ ਤੁਸੀਂ ਨਾਂ ਬਣਾਉਂਦੇ ਹੋ।
ਹੂੰ ਹੂੰ ਹੂੰ
ਇੱਕ ਹੁੰਦਾ ਕੁਛ ਚੀਜ਼ਾਂ ਐਸੀਆਂ ਹੁੰਦੀਆਂ ਜਿਹੜੀਆਂ ਜਿਹੜੇ ਨਾ ਕੁਛ ਕੁਛ ਤਾਂ ਚੀਜ਼ਾਂ ਹੁੰਦੀਆਂ ਵਿਰਸੇ 'ਚ ਮਿਲਦੀਆਂ, ਪਰ ਘਰੋਂ ਘਰੋਂ ਮਿਲਦੀਆਂ ਨੇ।
ਹੂੰ ਹੂੰ
ਉਹ ਜਿਹੜਾ ਕਿਤਾਬਾਂ ਪੜ੍ਹਦਾ ਸੀਗਾ ਉਹ ਵਿਰਸੇ 'ਚੋਂ ਘਰੋਂ ਮਿਲਿਆ ਸੀਗਾ।
ਹੂੰ
ਅਤੇ ਜਦੋਂ ਤੁਸੀਂ ਕਾਲਜ ਜੀਵਨ ਵਿੱਚ ਹੁੰਦੇ ਆ ਤਾਂ ਉਦੋਂ ਜਿਹੜਾ ਉਹ ਵੀ ਮੈਂ ਉਹਨੂੰ ਦੂਜੇ ਥਾਂ ਦਾ ਵਿਰਸਾ ਕਹਿੰਦਾ, ਜਿਹੜੇ ਯਾਰ ਦੋਸਤ ਮਿਲਦੇ ਤੁਹਾਨੂੰ ਉਹ ਸਮੇਂ ਦੇ, ਉਹ ਵੀ ਇੱਕ ਵਿਰਸੇ ਤਰ੍ਹਾਂ ਹੀ ਨਾਲ ਵਿਚਰਦੇ ਨੇ।
ਹੂੰ ਪੂਰਾ ਹੂੰ
ਅਤੇ ਉਹ ਜਿਹੜਾ ਕਾਲਜ ਵਾਲਾ ਵਿਰਸਾ ਸੀ ਉਹਦੇ ਵਿੱਚੋਂ ਅਮਿਤੋਜ ਮਾਨ ਮੇਰਾ ਬਹੁਤ ਚੰਗਾ ਦੋਸਤ ਆ, ਬਹੁਤ ਪੁਰਾਣਾ ਕਾਲਜ ਸਮੇਂ ਤੋਂ ਲੈ ਕੇ।
ਹੂੰ
ਅਤੇ ਇਹ ਹਾਂਜੀ ਹਾਂਜੀ
ਬਾਬੂ ਸਿੰਘ ਮਾਨ ਦਾ ਬੇਟਾ, ਸਾਡੇ ਮਾਨ ਬਰਾੜਾਂ ਵਾਲੇ ਦਾ ਬੇਟਾ।
ਹਾਂਜੀ ਹਾਂਜੀ ਅਤੇ ਸੋ ਉਹ ਬੜਾ ਪਿਆਰਾ ਮਿੱਤਰ ਆ ਅਤੇ ਇੱਥੇ ਆਉਂਦੇ ਜਾਂਦੇ ਰਹਿੰਦੇ, ਗੇੜਾ ਮਾਰਦੇ ਰਹਿੰਦੇ ਆ।
ਹੂੰ
ਅਤੇ ਉਹ ਮੂਵੀ ਜਦੋਂ ਸੁੱਚਾ ਸੂਰਮਾ, ਗੱਲਬਾਤ ਸਾਡੀ ਹੁੰਦੀ ਰਹਿੰਦੀ ਹੈ ਯੂਜਲੀ, ਜਦੋਂ ਫੋਨ ਕਰਨਾ ਗੱਲਬਾਤ ਹੋਣੀ ਕਿ ਪ੍ਰੋਜੈਕਟ ਕੀ ਕਰ ਰਿਹਾ, ਕਦੋਂ ਕਰ ਰਹੇ, ਕੀ ਹੋਣਾ।
ਹੂੰ ਹੂੰ ਹੂੰ
ਅਤੇ ਪਰ ਮੇਰੇ ਦਿਮਾਗ ਦੇ ਵਿੱਚ ਬਿਲਕੁਲ ਨਹੀਂ ਸੀ ਕਿ ਮੈਂ ਜਾਣਾ ਜਾਂ ਫਿਲਮ ਦੇ ਵਿੱਚ ਕੰਮ ਕਰਨਾ। ਨਿੱਕੇ ਨਿੱਕੇ ਇੱਥੇ ਮੈਂ ਰੋਲ ਗੀਤਾਂ ਦੇ, ਇੱਕ ਦੋ ਗੀਤਾਂ ਦੇ ਵਿੱਚ ਇੱਕ ਛੋਟਾ ਜਿਹਾ ਸਟੇਜ 'ਤੇ ਬੱਬੂ ਮਾਨ ਦੀ ਪਹਿਲੀ ਫਿਲਮ ਦੇ ਵਿੱਚ ਵੀ ਮਾੜਾ ਜਿਹਾ ਮੈਂ ਦੇਖਣ ਨੂੰ ਵੇਖਿਆ ਸੀਗਾ ਆਪਣੇ ਸਰੋਤਿਆਂ ਨੇ, ਦਰਸ਼ਕਾਂ ਨੇ।
ਹੂੰ ਹੂੰ
ਤਾਂ ਇਹਦੇ 'ਚ ਹੀ ਮੈਨੂੰ ਫਿਰ ਇੱਥੋਂ ਆਪਣਾ ਦੋਸਤ ਆ ਬਲਜਿੰਦਰ ਸਿੰਘ, ਉਹ ਵੀ ਗਿਆ ਹੋਇਆ ਸੀ, ਉਹ ਬੱਬੂ ਮਾਨ ਦਾ ਬਹੁਤ ਕਲੋਜ਼ ਫਰੈਂਡ ਆ।
ਹੂੰ
ਇਹ ਇਕੱਠੀ ਜੋੜੀ ਸੀ। ਫਿਰ ਮੈਨੂੰ ਉੱਥੋਂ ਫੋਨ ਆਇਆ ਵੀ ਮੈਂ ਇੰਡੀਆ ਕੁਦਰਤੀ ਜਾਣਾ ਸੀਗਾ, ਮੈਂ ਵੈਸੇ ਹੀ ਜਾਣਾ ਸੀਗਾ, ਵਿਆਹ ਸ਼ਾਦੀ 'ਚ ਆਪਾਂ ਸਾਰੇ ਗਏ ਸੀ,
ਹੂੰ ਉਦੋਂ ਮੈਂ ਵੀ ਗਿਆ ਹੋਇਆ ਸੀ। ਹੂੰ
ਵਿਆਹ ਸ਼ਾਦੀਆਂ ਬਹੁਤ ਸੀਗੀਆਂ ਉਦੋਂ।
ਹੂੰ
ਤਾਂ ਮੈਨੂੰ ਕਹਿੰਦੇ ਵੀ ਤੂੰ ਜੇ ਆਉਣਾ ਹੈ ਤਾਂ ਹਫ਼ਤਾ ਪਹਿਲਾਂ ਆ ਜਾ, ਆਪਾਂ ਫਿਲਮ ਸ਼ੂਟ ਕਰਨੀ ਹੈ ਅਤੇ ਤੈਨੂੰ ਉਹ 'ਚ ਦਿਖਾਉਂਦੇ ਆ।
ਹੂੰ ਹੂੰ
ਅਤੇ ਮੈਨੂੰ ਥੋੜ੍ਹਾ ਜਿਹਾ ਲੱਗਾ, ਮੈਂ ਕਿਹਾ ਵੀ ਕੀ ਕਰਨਾ, ਨਹੀਂ ਕਹਿੰਦੇ ਤੂੰ ਆ ਜਾ, ਵੀ ਉੱਥੇ ਦੱਸਿਆ ਵੀ ਮਲਵਈ ਗਿੱਧੇ ਦੀਆਂ ਵਿੱਚ ਉਹ ਦਿਖਾਉਣਾ ਝਲਕ ਅਤੇ ਉਹ ਜੇ ਤੈਨੂੰ ਪੇਸ਼ ਕਰਾਂਗੇ।
ਹੂੰ ਹੂੰ।
ਅਤੇ ਫਿਰ ਮੈਂ ਹਫ਼ਤਾ ਪਹਿਲਾਂ ਚਲਾ ਗਿਆ ਸੀ ਇੱਥੋਂ।
ਉਹ ਕਿਹੜੀ ਜਗ੍ਹਾ ਸੀ ਜਿੱਥੇ ਤੁਸੀਂ ਸ਼ੂਟ ਤੇ ਗਏ ਸੀਗੇ?
ਇਹ ਸ਼ੂਟ ਹੋਇਆ ਜੀ ਰਾਜਸਥਾਨ ਦੇ ਵਿੱਚ, ਜਦੋਂ ਆਪਾਂ ਸੂਰਤਗੜ੍ਹ ਆ ਨਾ, ਸੂਰਤਗੜ੍ਹ ਸੁਣਿਆ ਹੋਣਾ ਰਾਜਸਥਾਨ ਦੇ ਵਿੱਚ, ਸੂਰਤਗੜ੍ਹ ਦੇ ਨਾਲ ਹੀ ਪੀਲੀਆਂ ਵੰਗਾਂ, ਪੀਲੀਆਂ ਵੰਗਾਂ ਅਤੇ ਉੱਥੇ ਖੇਤਾਂ ਦੇ ਵਿੱਚ ਇੱਕ
ਹਾਂ ਹਾਂ ਹੂੰ। ਉਹ ਸਪੈਸ਼ਲ ਸੈੱਟ ਬਣਾਇਆ ਹੋਇਆ ਸੀ ਉੱਥੇ।
ਸਪੈਸ਼ਲ ਉਹ ਨਾ ਇੱਕ ਐਕਚੁਅਲੀ ਪੁਰਾਣੀ ਹਵੇਲੀ ਆ, ਪੁਰਾਣੇ ਘਰ ਨਹੀਂ ਜਿਵੇਂ ਕੱਚੇ ਘਰ ਹੁੰਦੇ ਪੁਰਾਣੇ ਸਮੇਂ ਦੇ, ਉਹ ਘਰ ਆ।
ਹਾਂ ਹਾਂ।
ਅਤੇ ਉਹ ਆਪਣਾ ਇੱਕ ਕੋਈ ਪਰਿਵਾਰ ਆ, ਬਰਾੜ ਪਰਿਵਾਰ ਆ, ਉਹ ਉਹਦਾ ਫਾਰਮ ਆ ਬਹੁਤ ਵੱਡਾ ਉੱਥੇ।
ਓਕੇ।
ਉਹਨਾਂ ਨੇ ਫਿਰ ਉਹ ਜਿਹੜੇ ਕੁਛ ਜਿਹੜੇ ਬੱਚੇ ਐਕਟਿਵ ਹੁੰਦੇ, ਉਹ ਮੁੰਡਾ ਉਹਨਾਂ ਉੱਥੇ ਆਉਂਦਾ ਰਿਹਾ, ਮਿਲਦਾ ਰਿਹਾ ਸਾਨੂੰ, ਉਹ ਬੜਾ ਐਕਟਿਵ ਆ ਅਤੇ ਉਹਨੇ ਫਿਰ ਸਾਂਭਿਆ ਹੋਇਆ ਉਹਨੂੰ, ਅਤੇ ਉਹ ਇੱਕ ਸਟੂਡੀਓ ਤਰ੍ਹਾਂ ਫਿਰ ਬਣ ਗਿਆ ਜਗ੍ਹਾ,
ਹੂੰ। ਓਕੇ। ਉਹ ਉਹ ਆਪਣੇ ਇਹਨਾਂ ਦੇ ਕੰਮ ਆ ਗਿਆ ਵਧੀਆ।
ਉੱਥੇ ਫਿਰ ਸ਼ੂਟ ਹੋਇਆ ਉਹ।
ਉਹ ਕਿਉਂਕਿ ਫਿਲਮ ਦੇ ਵਿੱਚ ਵੀ ਪਹਿਲਾਂ ਉੱਪਰੋਂ ਜਦੋਂ ਉਹਦਾ ਦਿਖਾਉਂਦੇ ਆ ਨਾ, ਉਹ ਬੜਾ ਬੜਾ ਕਮਾਲ ਦਾ ਸੀਨ ਆ ਉਹ ਉੱਪਰੋਂ ਉਹ ਜਗ੍ਹਾ ਦਾ ਜਿਹੜਾ।
ਹੂੰ। ਉਹ ਜਿਹੜੀ ਗਿੱਲ ਸਾਹਿਬ ਜਿਹੜੀ ਹੋਰ ਚੀਜ਼ ਦੇਖਣ ਵਾਲੀ ਸੀ ਉੱਥੇ, ਜਿਹੜੀ ਮਹਿਸੂਸ ਕੀਤੀ ਜਦੋਂ ਜਾਂਦੇ ਨਾ, ਜਦੋਂ ਅਸੀਂ ਉੱਥੇ ਸੈੱਟ 'ਤੇ ਜਾਂਦੇ ਹੁੰਦੇ ਸੀ, ਪਿੰਡ ਦੇ ਵਿੱਚੋਂ ਨਿਕਲ ਕੇ ਜਾਣਾ ਪੈਂਦਾ ਸੀ, ਉੱਥੇ ਚਾਰੇ ਪਾਸੇ ਸਰ੍ਹੋਂ ਸਰ੍ਹੋਂ ਪੀਲੀ ਪੀਲੀ, ਤੁਸੀਂ ਜਿਸ ਤੱਕ ਤੁਹਾਡੀ ਨਿਗਾਹ ਜਾਂਦੀ ਹੈ ਨਾ, ਸਰ੍ਹੋਂ ਹੀ ਸਰ੍ਹੋਂ ਦੀਂਹਦੀ ਸੀ।
ਹੂੰ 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 ਹੂੰ
ਅਤੇ ਜਦੋਂ ਅਸੀਂ ਉਹ ਫਾਰਮ ਦੇ ਵਿੱਚ ਵੜਦੇ ਸੀ ਤਾਂ ਉੱਥੇ ਕਣਕ, ਉੱਥੇ ਤੁਸੀਂ ਸੋਚ ਸਕਦੇ ਹੋ ਕਿ ਸੂਰਤ ਉੱਥੇ ਝੋਨਾ ਲੱਗਦਾ, ਝੋਨਾ ਲਾਉਂਦੇ ਨੇ, ਅਤੇ ਐਡੀ ਭਾਰੀ ਜ਼ਮੀਨ, ਐਡੀ ਉਪਜਾਊ ਜ਼ਮੀਨ, ਅਤੇ ਹੈਰਾਨੀ ਹੁੰਦੀ ਸੀ ਦੇਖ ਕੇ।
ਹੂੰ ਅੱਛਾ। ਹੂੰ ਹੂੰ। ਤੇ ਤੁਸੀਂ ਫਿਰ ਉੱਥੇ ਜਾ ਕੇ ਹਫ਼ਤਾ ਰਹੇ ਹਨਾ?
ਮੈਂ ਦਸ ਦਿਨ ਰਿਹਾ ਜੀ।
ਹਫ਼ਤਾ ਦਸ ਦਿਨ।
ਹਾਂ,
ਤੇ ਜਿਹੜਾ ਜਿਵੇਂ ਜਿਵੇਂ ਹੁਣ ਅਸੀਂ ਆ ਫਿਲਮਾਂ ਤਾਂ ਅਸੀਂ ਦੇਖਦੇ ਰਹਿੰਦੇ ਹਾਂ, ਪਰ ਜਿਹੜਾ ਸ਼ੂਟਿੰਗ ਵਾਲਾ ਉਹ ਉਹ ਜਗ੍ਹਾ ਹੁੰਦੀ ਆ, ਉੱਥੇ ਕਿਸ ਤਰ੍ਹਾਂ ਦਾ ਮਾਹੌਲ, ਕਿਵੇਂ ਤੁਸੀਂ ਉਹ ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ।
ਇਹ ਮੈਨੂੰ ਪਤਾ ਤਾਂ ਪਤਾ ਨਹੀਂ ਕਿਉਂ, ਕਿਉਂਕਿ ਮੈਨੂੰ ਨਾ ਪੱਗ ਮੈਂ ਆਪ ਬੰਨ੍ਹਦਾ, ਉੱਥੇ ਪੱਗ ਬੰਨ੍ਹਣ ਦੀ ਵੱਡੀ ਸਮੱਸਿਆ ਹੁੰਦੀ ਹੈ ਕਿ ਉਹ ਜਿਹੜੇ ਬੰਦੇ ਪੱਗ ਨਹੀਂ ਨਾ ਬੰਨ੍ਹ ਸਕਦੇ ਉਹਨਾਂ ਨੂੰ ਵੱਡੀ ਸਮੱਸਿਆ ਹੁੰਦੀ ਹੈ।
ਹੂੰ ਹਾਂ।
ਅਤੇ ਉੱਥੇ ਜਦੋਂ ਮੈਂ ਗਿਆ, ਜਦੋਂ ਦਿਖਾਇਆ ਵੀ ਕਿੱਥੇ ਕੀ ਕਰਨਾ, ਇੰਨੇ ਵਜੇ ਆ ਜਾਓ ਇੱਥੇ, ਅਤੇ ਉਹ ਦੇਖਿਆ ਬਰਾਤ ਕੁੜਤੇ ਚਾਦਰੇ ਪਏ ਨੇ, ਉਹ ਇੱਕ ਬਹੁਤ ਵੱਡਾ ਜਗ੍ਹਾ ਬਣੀ ਹੋਈ ਸੀ ਜਿੱਥੇ ਰੱਖੇ ਹੋਏ ਸਨ ਚਾਦਰੇ ਕੁੜਤੇ ਸਾਰੇ, ਜੁੱਤੀਆਂ ਪੱਗਾਂ।
ਤਿਆਰ ਹੁੰਦੇ ਸੀ। ਹੂੰ
ਅਤੇ ਉਹ 'ਚ ਫਿਰ ਮੈਂ ਆਪਣੀ ਮਰਜ਼ੀ ਨਾਲ ਚੂਜ਼ ਕੀਤਾ ਆਪਦਾ ਜਿਹੜਾ ਡਰੈਸਅਪ ਸੀ, ਡਰੈਸਅਪ ਹੋਇਆ, ਮੈਂ ਆਪ ਆਪ ਪੱਗ ਬੰਨ੍ਹੀ, ਮੇਰੀ ਮੇਰੀ ਪੱਗ ਦੇਖੋ, ਪੱਗ ਮੇਰੀ ਵੱਖਰੀ ਹੋਊਗੀ ਉਹ ਉਹਦੇ ਵਿੱਚ।
ਹੂੰ। ਆਹੋ, ਦਿਖਦੀ ਆ। ਬਾਕੀ ਹੋਰਾਂ ਦੇ ਵੀ ਮੈਨੂੰ ਲੱਗਦਾ ਤੁਸੀਂ ਪੱਗਾਂ ਬੰਨੀਆਂ ਹੋਣ ਕਈਆਂ ਦੇ।
ਨਹੀਂ, ਮੈਂ ਬੰਨ੍ਹਿਆ ਇੱਕ ਦੋ ਦੇ ਬਾਹਲਿਆਂ ਦੇ ਨਹੀਂ, ਜਿਹੜੇ ਮੇਨ ਰੋਲ ਦੇ ਵਿੱਚ ਸੀ ਉਹਨਾਂ ਦੇ ਵਿੱਚ ਮੁੰਡੇ ਉਹ ਸਪੈਸ਼ਲ ਉੱਥੇ ਸੀਗੇ, ਉਹ ਬੰਨ੍ਹਦੇ ਸੀਗੇ, ਅਤੇ ਮੈਂ ਆਪਣੀ ਪੱਗ ਆਪ ਬੰਨ੍ਹਦਾ ਸੀ।
ਹਾਂ ਹਾਂ। ਉਹ ਸਪੈਸ਼ਲ। ਹੂੰ ਹੂੰ
ਅਤੇ ਉਹਦੇ ਵਿੱਚ ਜਿੱਥੇ ਜਿੱਥੇ ਜਦੋਂ, ਕਿਉਂਕਿ ਮੈਂ ਦਰਸ਼ਕਾਂ ਨੂੰ ਇੱਕੋ ਗੱਲ ਕਹਿਣੀ ਚਾਹੁੰਦਾ, ਜਿਹੜੀ ਫਿਲਮ ਆ, ਕੋਈ ਵੀ ਫਿਲਮ ਬਣਦੀ ਹੈ ਨਾ, ਫਿਲਮ ਨੂੰ ਇੱਦਾਂ ਨਹੀਂ ਕਿ ਫਿਲਮ ਬਹੁਤ ਮਾੜੀ ਸੀ ਜਾਂ ਫਿਲਮ ਬਹੁਤ ਚੰਗੀ ਸੀ, ਉਹ ਚੀਜ਼ ਨਹੀਂ।
ਹੂੰ
ਤੁਸੀਂ ਜਿਹੜਾ ਪੰਜਾਬੀ ਸਿਨੇਮਾ ਨਾ, ਜੇ ਇਹਦੀ ਮਦਦ ਕਰਨੀ ਚਾਹੁੰਦੇ ਹੋ ਦਿਲੋਂ, ਫਿਲਮ ਕੋਈ ਵੀ ਹੋਵੇ ਉਹਨੂੰ ਸਿਨੇਮੇ ਜਾ ਕੇ ਦੇਖਿਆ ਜ਼ਰੂਰ ਕਰੋ, ਕਿਉਂਕਿ ਜਦੋਂ ਫਿਲਮ ਬਣਦੀ ਹੈ, ਜਿਹੜਾ ਰੋਲ, ਜਿਹੜਾ ਸੀਨ, ਜਿਹੜਾ ਅਪੀਅਰੈਂਸ, ਮੈਨੂੰ ਪਤਾ ਜਿਹੜੀ ਸੀਨ ਮੇਰੇ ਵੀ ਆਏ ਨੇ, ਵੇਖਣ ਲੱਗਦਾ ਕਿ ਉਹ ਕੁਛ ਪੰਜਾਂ ਸੱਤਾਂ ਸਕਿੰਟਾਂ ਦੇ ਵਿੱਚ ਹੀ ਉਹ ਗਾਇਬ ਹੋ ਗਏ, ਪਰ ਉਹ ਪੰਜ ਸੱਤ ਸਕਿੰਟ ਨੂੰ ਬਣਾਉਣ ਵਾਸਤੇ ਕਿੰਨੇ ਘੰਟੇ, ਕਿੰਨੀ ਸਮੱਸਿਆ, ਥੱਲੇ ਠੰਡੀ ਧਰਤੀ ਉੱਤੇ ਬੈਠੇ ਅਸੀਂ ਤੇ ਜੁੜ ਗਏ ਉੱਥੇ, ਜਾਣੀ ਐਂ ਸੀ ਕਿ ਉਹ ਛੱਡ ਕੇ ਜਾ ਵੜ ਗਏ ਵਿੱਚੋਂ, ਇੱਦਾਂ ਦਾ ਮਾਹੌਲ ਸੀਗਾ ਕਿ ਛੱਡ ਕੇ ਪਿਕਚਰ ਚਲੇ ਵੀ ਆਪਾਂ ਕੀ ਕਰਨਾ, ਵੀ ਇੰਨਾ ਹਾਰਡ ਵਰਕ ਕਰਨਾ ਪੈਂਦਾ, ਇੰਨੀ ਉੱਤੇ ਐਨਰਜੀ ਲਾਉਣੀ ਪੈਂਦੀ ਹੈ।
ਹੂੰ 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 ਕਿੰਨੇ ਘੰਟੇ ਲੱਗਦੇ? ਹੂੰ ਹੂੰ ਠੰਡ ਦਾ ਮੌਸਮ ਸੀਗਾ। ਹੂੰ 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 ਹੂੰ।
ਇਹ ਬਹੁਤ ਵੱਡਾ ਕੰਮ ਆ ਤੇ ਸਾਰੇ ਦਰਸ਼ਕਾਂ ਨੂੰ ਇਹ ਬੇਨਤੀ ਹੈ ਕਿ ਤੁਸੀਂ ਫਿਲਮ ਸਿਨੇਮੇ ਜਾ ਕੇ ਜ਼ਰੂਰ ਦੇਖਿਆ ਕਰੋ। ਜਿਹੜੇ ਪ੍ਰੋਡਿਊਸਰ, ਡਾਇਰੈਕਟਰ ਨੇ, ਜਿਹੜੇ ਕਲਾਕਾਰ ਨੇ, ਜਿਹੜੇ ਇਹ ਤੁਹਾਡੇ ਤੱਕ ਲੈ ਕੇ ਆਉਂਦੇ ਨੇ, ਉਹਨਾਂ ਦਾ ਬਹੁਤ ਐਨਰਜੀ ਤੇ ਉਹਨਾਂ ਦਾ ਬਹੁਤ ਟਾਈਮ ਲੱਗਾ ਹੁੰਦਾ।
ਇੱਥੇ ਤੁਹਾਡੀ ਗੱਲ 'ਚ ਮੈਂ ਇੱਕ ਐਡ ਕਰਨੀ ਚਾਹਾਂਗਾ, ਚੰਗੀ ਫਿਲਮ ਨੂੰ ਸਿਨੇਮੇ 'ਚ ਦੇਖੋ, ਤੇ ਜਿਹੜੀ ਜਿਹੜੀ ਫਿਲਮ ਤੁਹਾਨੂੰ ਦਿਖਦੀ ਆ, ਲੱਗਦੀ ਆ ਵੀ ਇਹ ਇਹ ਇਹਨਾਂ ਨੇ ਜਿਹੜਾ ਪ੍ਰੋਡਿਊਸਰ, ਡਾਇਰੈਕਟਰ ਜਾਂ ਲੇਖਕ ਨੇ ਮਿਹਨਤ ਕੀਤੀ ਆ ਜਾਂ ਐਕਟਰਾਂ ਨੇ, ਸਾਰਿਆਂ ਨੇ ਮਿਹਨਤ ਕੀਤੀ ਆ, ਜੇ ਅਸੀਂ ਉਹਨੂੰ ਸਿਨੇਮੇ ਦੇ ਵਿੱਚ ਜਾ ਕੇ ਦੇਖਾਂਗੇ ਤਾਂ ਇੱਕ ਤਰ੍ਹਾਂ ਨਾਲ ਅਸੀਂ ਚੰਗੇ ਸਿਨੇਮੇ ਦੀ ਮਦਦ ਕਰ ਰਹੇ ਹਾਂ, ਮਾੜੇ ਸਿਨੇਮੇ ਨੂੰ ਦਰਕਾਰ ਰਹੇ ਹਾਂ।
ਬਿਲਕੁਲ। ਹੂੰ ਹੂੰ ਜੀ,
ਮਾੜੇ ਨੂੰ ਜਿਹੜੀ ਜਿਹੜੀ ਜਿਹੜੀਆਂ ਹਲਕੀਆਂ ਫੁਲਕੀਆਂ ਫਿਲਮਾਂ ਆਉਂਦੀਆਂ ਨੇ ਨਾ, ਤੀਰੇ ਤੀਰੇ ਦੂਰੇ ਤੀਰੇ ਮਤਲਬਾਂ ਵਾਲੇ ਡਾਇਲੋਗ ਨੇ ਉਹਨਾਂ ਦੇ ਵਿੱਚ, ਮੇਰਾ ਖਿਆਲ ਆ ਉਹ ਉਹ ਤੋਂ ਪੰਜਾਬੀਆਂ ਨੂੰ ਥੋੜ੍ਹਾ ਜਿਹਾ ਗੁਰੇਜ਼ ਕਰਨਾ ਚਾਹੀਦਾ।
ਹਾਂਜੀ। ਇਹ ਗੱਲ ਸਾਹਿਬ ਇੱਕ ਗੱਲ ਆ, ਕਿਉਂਕਿ ਜਦੋਂ ਨਾ ਕੁਛ ਆ ਨਹੀਂ ਰਿਹਾ ਹੁੰਦਾ ਚੰਗਾ ਮਾਰਕੀਟ ਦੇ ਵਿੱਚ, ਤਾਂ ਜਿਹੜਾ ਕੋਈ ਪਰੋਸਿਆ ਜਾਂਦਾ ਖਾਣਾ ਤਾਂ ਉਹੀ ਹੁੰਦਾ।
ਹੂੰ ਹੂੰ ਉਹੀ ਖਾਣਾ।
ਸੋ ਜੇ ਚੰਗੀ ਚੀਜ਼ ਕੋਈ ਆਊਗੀ ਤਾਂ ਫੇਰ ਥੋੜ੍ਹਾ ਜਿਹਾ, ਜਿਸ ਤਰ੍ਹਾਂ ਹੁਣ ਪਿਛਲੇ ਅਰਸੇ ਦੇ ਵਿੱਚ ਤਿੰਨਾਂ ਚਾਰਾਂ ਹਫ਼ਤਿਆਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿੰਨੀਆਂ ਖੂਬਸੂਰਤ ਫਿਲਮਾਂ ਆਈਆਂ।
ਹੂੰ ਕਈ ਫਿਲਮਾਂ ਸੋਹਣੀਆਂ।
ਪਹਿਲਾਂ ਮਸਤਾਨੇ ਲੰਘ ਕੇ ਗਈ, ਫਿਰ ਰਜਨੀ ਫਿਲਮ ਆਈ, ਫਿਰ ਸੁੱਚਾ ਸੂਰਮਾ ਆਈ ਹੈ, ਮੋੜ ਆਈ ਹੈ ਨਾ।
ਹਾਂ, ਰਜਨੀ ਆਈ, ਸੁੱਚਾ ਸੂਰਮਾ। ਹਾਂ,
ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਸੀ ਜਿਹੜੀਆਂ ਬਣੀਆਂ ਨੇ ਤੇ ਲੋਕਾਂ ਨੇ ਦੇਖੀਆਂ ਨੇ।
ਇਹਦਾ ਮਤਲਬ ਪੰਜਾਬੀ ਦਾ ਐਂ ਲੱਗਦਾ ਵੀ ਸ਼ਾਇਦ ਚੰਗਾ ਦੌਰ ਸ਼ੁਰੂ ਹੋ ਗਿਆ।
ਚੰਗਾ ਤਾਂ ਉਹੀ ਗੱਲ ਕਰਦੇ ਨਾ ਕਿ ਜਦੋਂ ਕੋਈ ਚੀਜ਼ ਚੰਗੀ ਆਉਂਦੀ ਆ ਤਾਂ ਲੋਕ ਹੰਗਾਰਾ ਦਿੰਦੇ ਆ, ਇਹ ਨਹੀਂ ਗੱਲ ਲੋਕ ਹੰਗਾਰਾ ਦਿੰਦੇ ਨਹੀਂ।
ਹੂੰ
ਜੇ ਚੰਗੀ ਚੀਜ਼ ਆਊ ਘੱਟ ਫਿਰ ਹੰਗਾਰਾ ਕਿੱਥੋਂ ਦੇਣਗੇ?
ਹੂੰ ਇਸ ਜਿਹੜੇ ਜਿਹੜੀ ਚੀਜ਼ ਚੰਗੀ ਪਰੋਸ ਕੇ ਸਾਨੂੰ ਦਿੰਦੇ ਨੇ, ਜੇ ਅਸੀਂ ਉਹਨੂੰ ਦੇਖਾਂਗੇ, ਉਹਦੀ ਟਿਕਟ ਵੱਧ ਵਿਕੂਗੀ, ਤਾਂ ਜਿਹੜੇ ਉਹ ਪ੍ਰੋਡਿਊਸਰਾਂ ਦੇ ਅੰਦਰ ਹਿੰਮਤ ਵਧੂਗੀ ਵੀ ਅਗਲੀ ਵਾਰ ਨੂੰ ਅਸੀਂ ਹੋਰ ਵੀ ਇਹਨੂੰ ਬੈਟਰ ਸੱਭਿਆਚਾਰਕ, ਸਾਹਿਤਕ ਲੋਕਾਂ ਵਾਸਤੇ ਲੈ ਕੇ ਆਈਏ, ਕਿਉਂਕਿ ਸਾਡੀ ਇਹ ਜਿਹੜੀ ਚੰਗੀ ਕਿਰਤ ਆ, ਇਹਦਾ ਆਡੀਅੰਸ ਵੱਲੋਂ ਸਤਿਕਾਰ ਹੋ ਰਿਹਾ, ਇਹਨੂੰ ਸਵੀਕਾਰ ਕੀਤਾ ਗਿਆ ਹੈਗਾ, ਉਹਨਾਂ ਦੀ ਹਿੰਮਤ ਵਧੂ।
ਬਿਲਕੁਲ। ਹੂੰ ਬਿਲਕੁਲ ਬਿਲਕੁਲ। ਬਾਕੀ ਗੱਲ ਸਾਹਿਬ ਜਿਹੜੇ ਜਿਹੜੇ ਨਾ ਕੁਛ ਜਿਸ ਤਰ੍ਹਾਂ ਜਿਹੜੇ ਡਾਇਰੈਕਟਰ ਪ੍ਰੋਡਿਊਸਰ ਹੁੰਦੇ ਨੇ ਨਾ, ਜਿਹੜਾ ਖਾਸ ਕਰਕੇ ਅਮਿਤੋਜ ਨੂੰ ਮੈਂ ਜਿੱਥੋਂ ਮੈਂ ਜਿੰਨਾ ਜਾਣਦਾ ਅੰਦਰੂਨੀ ਤੌਰ 'ਤੇ ਕਾਫੀ ਕਲੋਜ਼ ਹਾਂ ਅਸੀਂ, ਉਹੋ ਜਿਹੇ ਡਾਇਰੈਕਸ਼ਨ ਦੇ ਪੱਖੋਂ ਜਦੋਂ ਉਹ ਫਿਲਮ ਬਣਾਉਂਦਾ ਜਾਂ ਡਾਇਰੈਕਟ ਕਰਦਾ, ਉਹ ਫਿਰ ਸਮਝੌਤਾ ਨਹੀਂ ਕਰਦਾ।
ਹੂੰ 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 ਹੂੰ
ਉਹਦੀ ਇਹ ਬਹੁਤ ਵੱਡੀ ਖਾਸੀਅਤ ਆ। ਉਹ ਉਹ ਫਿਲਮ ਬੇਸ਼ੱਕ ਕੋਈ ਗੱਲ ਨਹੀਂ, ਲੇਟ ਹੋ ਜਾਏ, ਕੁਛ ਹੋ ਜਾਏ, ਪਰ ਉਹ ਜਿਹੜਾ ਸੀਨ ਦੇ ਨਾਲ ਜਿਹੜਾ ਸੀਨ ਲੈਣਾ ਨਾ, ਜੇ ਉਹਨੂੰ ਨਹੀਂ ਉਹ ਸੈਟਿਸਫਾਈਡ ਹੋਇਆ ਤਾਂ ਉਹ ਅੱਗੇ ਨਹੀਂ ਤੁਰਦਾ ਉਹਨਾਂ ਚਿਰ।
ਹੂੰ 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 ਬਾਰ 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 ਉਹਨਾਂ।
ਦੂਜੀ ਗੱਲ ਇਹ ਹੈਗੀ ਆ ਕਿ ਜਿਹੜਾ ਜਿਹੜਾ ਡਾਇਰੈਕਟਰ ਆ, ਡਾਇਰੈਕਟਰ ਨੂੰ ਪਤਾ ਹੋਣਾ ਬੜਾ ਜ਼ਰੂਰੀ ਆ, ਕਿਉਂਕਿ ਜਿਹੜਾ ਵੀ ਸੀਨ ਕਰਾਉਣਾ, ਉਹ ਜੇ ਡਾਇਰੈਕਟਰ ਨੂੰ ਆਪ ਨੂੰ ਪਤਾ ਨਹੀਂ ਕਰਨਾ ਕਿਵੇਂ ਅਤੇ ਉਹ ਦੂਜੇ ਕਲਾਕਾਰ ਤੋਂ ਕਿਵੇਂ ਕਰਵਾ ਸਕਦਾ।
ਹੂੰ ਹੂੰ ਹੂੰ
ਫਿਰ ਉਹ ਜਿਹੜੀ ਚੀਜ਼ ਕੋਈ ਨਹੀਂ ਹੁੰਦਾ, ਉਹ ਫਿਰ ਆਪ ਕਰਕੇ ਦੱਸਦਾ, ਐਂ ਨਹੀਂ ਐਂ ਕਰਨੀ।
ਹੂੰ।
ਇਹ ਬਹੁਤ ਵੱਡੀ ਖਾਸੀਅਤ
ਜਿਹੜੀ ਜਿਵੇਂ ਜਿਹੜਾ ਜਿਹੜੇ ਐਕਟਰ ਨੇ, ਉਹਨਾਂ ਨੂੰ ਤਾਂ ਉਸੇ ਸੀਨ ਦਾ ਪਤਾ ਹੁੰਦਾ ਵੀ ਅਸੀਂ ਆਹ ਕਰਨਾ ਹੈਗਾ। ਜਿਹੜਾ ਡਾਇਰੈਕਟਰ ਹੁੰਦਾ ਨਾ, ਉਹਦੇ ਦਿਮਾਗ ਦੇ ਵਿੱਚ ਪੂਰੀ ਫਿਲਮ ਦਾ ਨਕਸ਼ਾ ਛਾਇਆ ਹੁੰਦਾ ਔਰ ਉਹਨੂੰ ਇਹ ਦੇਖਣਾ ਹੁੰਦਾ ਹੈਗਾ ਵੀ ਇਹ ਮੇਰੇ ਉਸ ਪੂਰੇ ਦੇ ਪੂਰੇ ਫਿਲਮ ਦੇ ਵਿੱਚ ਇਹ ਕਿਵੇਂ ਫਿੱਟ ਹੋਣਾ ਹੈਗਾ, ਇਹਦੇ ਵਿੱਚ ਕਿਹੜੀ ਐਨਰਜੀ ਹੋਣੀ ਆ, ਕਿਸ ਤਰ੍ਹਾਂ ਦਾ ਉਹਨਾਂ ਦਾ ਸੁਭਾਅ, ਸਾਰਾ ਕੁਝ ਦੂਸਰੇ ਪਹਿਲੇ ਸੀਨ ਤੇ ਅਗਲੇ ਸੀਨ ਨਾਲ ਕਿਵੇਂ ਇਹਨੇ ਜੁੜਨਾ।
ਜੀ। ਹਾਂਜੀ। ਹੂੰ ਹੂੰ
ਉਹ ਉਹ ਮੇਰਾ ਖਿਆਲ ਆ ਉਹ ਉਹਦਾ ਉਹਦਾ ਤਾਂ ਬਹੁਤ ਵੱਡੀ ਜ਼- ਜ਼ਬਰਦਸਤ ਜ਼ਿੰਮੇਵਾਰੀ ਹੁੰਦੀ ਆ।
ਜਿਹੜਾ ਜਿਹੜਾ ਗਿੱਲ ਸਾਹਿਬ, ਜਿਹੜਾ ਇਸ ਫੀਲਡ ਦੇ ਵਿੱਚ, ਕਿਸੇ ਫੀਲਡ ਦੇ ਵਿੱਚ ਤੁਸੀਂ ਕੰਮ ਕਰਦੇ ਨਾ, ਜਿਹੜੇ ਤੁਹਾਡੇ ਤੁਹਾਨੂੰ ਦੱਸ ਰਹੇ ਕੁਛ ਜਾਂ ਜਿਹੜੇ ਲੋਕ ਕਰਵਾ ਰਹੇ ਆ, ਜਿਹੜੇ ਆਪਣਾ ਸਮਾਂ ਲਾ ਕੇ ਤੁਹਾਨੂੰ ਡਾਇਰੈਕਟ ਕਰ ਰਹੇ ਆ ਕਿ ਆਹ ਐਂ ਨਹੀਂ ਐਂ ਕਰਨਾ, ਜਿਹੜੇ ਅੱਛੇ ਕਲਾਕਾਰ ਨੇ, ਚੰਗੇ ਕਲਾਕਾਰ ਨੇ, ਚੰਗੇ ਕਲਾਕਾਰ ਉਹੀ ਸਾਬਤ ਹੋ ਸਕਦੇ ਜਿਹੜੇ ਨਾ ਡਾਇਰੈਕਟਰ ਨੂੰ ਉਹਦੀ ਸੁਣ ਕੇ ਉਹਦੇ ਮੁਤਾਬਕ ਚੱਲਦੇ ਨੇ, ਕਿਉਂਕਿ ਡਾਇਰੈਕਟਰ ਨੂੰ ਜੋ ਦੀਂਹਦਾ ਹੁੰਦਾ ਹੈ, ਜੋ ਕਰਵਾਉਣਾ ਉਹਨੇ ਉਸੇ ਹਿਸਾਬ ਨਾਲ ਕਰਵਾਉਣਾ ਹੁੰਦਾ।
ਹੂੰ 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 ਲਿਸਨ ਕਰਦੇ। ਹੂੰ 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 ਹੂੰ
ਕਈ ਵਾਰੀ ਕੁਛ ਕਲਾਕਾਰਾਂ ਦੀ ਹੁੰਦੀ ਆ ਕਿ ਉਹ ਨਹੀਂ ਵੀ ਮੈਂ ਵਧੀਆ ਕਰ ਸਕਦਾ, ਡਾਇਰੈਕਟਰ ਘੱਟ ਪਤਾ ਜਿਹਾ ਕਰਨਾ। ਉੱਥੇ ਉਹ ਜਿਹੜਾ ਕਲਾਕਾਰ ਨਾ ਉਹ ਨਿਮਾਣਤਾ ਵੱਲ ਜਾ ਰਿਹਾ ਹੁੰਦਾ ਕਿ ਉਹ ਉਚਾਈ ਵੱਲ ਨਹੀਂ ਜਾਂਦਾ ਫਿਰ।
ਹੂੰ। ਜਿਹੜੇ ਬਹੁਤ ਸਾਰੇ ਮੈਂ ਐਕਟਰ ਕਹਿੰਦੇ ਸੁਣਿਆ, "I am director's actor", ਵੀ ਮੈਂ ਉਹ ਉਹ ਹਮੇਸ਼ਾ ਜਿੱਥੇ ਵੀ ਜਾਂਦਾ, ਮੈਂ ਉਹ ਕਰਦਾ ਜੋ ਮੈਨੂੰ ਡਾਇਰੈਕਟਰ ਕਹਿੰਦਾ ਹੈਗਾ।
ਹੂੰ
ਔਰ ਤੁਸੀਂ ਦੱਸਿਆ ਹੀ ਆ ਵੀ ਉਹ ਉਹ ਲੋਕ, ਉਹ ਐਕਟਰ ਕਾਮਯਾਬ ਵੀ ਹੁੰਦੇ ਆ।
ਮੈਂ ਇੱਕ ਗੱਲ ਹੋਰ ਐਡ ਕਰਨੀ ਚਾਹੁੰਦਾ ਗਿੱਲ ਸਾਹਿਬ ਕਿ ਜਿਸ ਤਰ੍ਹਾਂ ਮੈਂ ਤੋਂ ਇਹਨਾਂ ਸੁਣ ਰਿਹਾ ਸੀਗਾ, ਇੰਟਰਵਿਊ ਵੀ ਸੁਣ ਰਿਹਾ ਸੀ, ਉਹ ਜਿਹੜੀ ਉਹ ਦੱਸੀ ਗੱਲ ਉਹਨਾਂ ਨੇ, ਉਹ ਕਹਿੰਦੇ ਬੜੀ ਪਤੇ ਦੀ ਗੱਲ ਆ।
ਹੂੰ
ਉਹ ਕਹਿੰਦੇ ਜਿਹੜੇ ਐਕਟਰ ਵਿੱਚ ਤੁਹਾਨੂੰ ਚਿਹਰੇ ਦਿਸ ਰਹੇ ਆ ਨਾ ਫਿਲਮ ਦੇ ਵਿੱਚ, ਉਹਨਾਂ ਦੀ ਕੰਟਰੀਬਿਊਸ਼ਨ ਵੀਹ ਪਰਸੈਂਟ ਆ, ਵੀਹ ਪਰਸੈਂਟ ਓਨਲੀ।
ਹੂੰ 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 ਹੂੰ
ਬਾਕੀ ਅੱਸੀ ਪਰਸੈਂਟ ਜਿਹੜੀ ਕੰਟਰੀਬਿਊਸ਼ਨ ਆ ਉਹ ਕੈਮਰੇ ਵਾਲੇ ਜਿਹੜੇ ਪਿੱਛੇ ਵਰਕਰ, ਜਿਹੜਾ ਕਰੂ ਆ, ਜਿਹੜੇ ਡਾਇਰੈਕਟਰ, ਪ੍ਰੋਡਿਊਸਰ, ਅੱਸੀ ਪਰਸੈਂਟ ਕੰਮ ਸਾਰਾ ਉਹਨਾਂ ਦਾ।
ਬਿਲਕੁਲ ਬਿਲਕੁਲ ਈਵਨ ਆ ਲਾਈਟਾਂ, ਸਾਰਾ ਕੁਝ।
ਸਿਰਫ ਆਪਾਂ ਦਿਸ ਰਹੇ ਹਾਂ ਤੇ ਉਹ ਪਿੱਛੇ ਆਪਾਂ ਨੂੰ ਕੌਣ ਰਿਕਾਰਡ ਕਰ ਰਿਹਾ, ਸਾਰੀ ਭੂਮਿਕਾ ਉਹਦੀ ਆ।
ਹਾਂ, ਉਹ ਉਹ ਸਾਰੀ ਸਾਰੀ ਉਹਨਾਂ ਦੀ ਭੂਮਿਕਾ, ਬਿਲ ਬਿਲਕੁਲ ਸੱਚ ਆ ਇਹ ਇਹ ਅ, ਔਰ ਉਹ ਲੋਕ ਲੁਕੇ ਛਿਪੇ ਹੀ ਰਹਿ ਜਾਂਦੇ ਨੇ।
ਹਾਂਜੀ, ਬਿਲਕੁਲ।
ਤੇ ਔਰ ਬੇਸਿਕਲੀ ਸਭ ਤੋਂ ਪਹਿਲੀ ਕੰਟਰੀਬਿਊਸ਼ਨ ਤਾਂ ਲੇਖਕ ਦੀ ਆ।
ਹਾਂਜੀ,
ਗੱਲ ਕਹਾਣੀ ਗੱਲ ਗੱਲ ਸ਼ੁਰੂ ਹੀ ਲੇਖਕ ਤੋਂ ਹੁੰਦੀ ਆ।
ਜਿਵੇਂ ਜਿਵੇਂ ਨੰਬਰਿੰਗ ਹੁੰਦੀ ਹੈ, ਪੂਰੇ ਨੰਬਰ ਚੱਲਦੇ ਆ ਤੇ ਉਹ ਫਿਲਮ ਦੇ ਨਾਲ ਨਾਲ ਉਹ ਉਹ ਵੀ ਇੱਕ ਆ ਕਿ ਉਹ ਉਹ ਨੰਬਰਿੰਗ ਜ਼ਰੂਰ ਸਾਨੂੰ ਨਾ ਧਿਆਨ ਨਾਲ ਉਹਨੂੰ ਪੜ੍ਹਨੀ ਚਾਹੀਦੀ ਹੈ।
ਅ, ਹੂੰ, ਹਾਂ, ਪੜ੍ਹਨੇ ਚਾਹੀਦੇ ਨੇ ਉਹਦੇ ਚ।
ਹਾਂ, ਉਹਦੇ 'ਚ ਕੌਣ ਕੀ ਕਰ ਰਿਹਾ, ਕਿਉਂਕਿ ਸਾਰਿਆਂ ਬੰਦਿਆਂ ਨੂੰ ਰੈਕੋਗਨਾਈਜ਼ ਕੀਤਾ ਹੁੰਦਾ ਉਹਦੇ ਵਿੱਚ।
ਹੁਣ ਅ, ਪਹਿਲੀ ਗੱਲ ਤਾਂ ਸਾਡੀਆਂ ਤੁਹਾਨੂੰ ਤੇ ਇਸ ਫਿਲਮ ਦੀ ਸਾਰੀ ਟੀਮ ਨੂੰ ਸ਼ੁਭ ਇੱਛਾਵਾਂ ਦੇ ਨਾਲ ਨਾਲ ਵਧਾਈ ਆ, ਔਰ ਜਿਹੜੀ ਆਡੀਅੰਸ ਨੂੰ ਵਧਾਈ ਆ ਜਿਹੜੀ ਕਿ ਇਸ ਫਿਲਮ ਨੂੰ ਦੇਖ ਰਹੀ ਆ ਔਰ ਕਾਮਯਾਬ ਕਰ ਰਹੀ ਆ। ਮੇਰਾ ਖਿਆਲ ਆ ਹਿੱਟ ਤਾਂ ਆਲਰੇਡੀ ਸਾਬਤ ਹੋ ਗਈ ਆ ਫਿਲਮ ਇਹ, ਜਿੰਨਾ ਜਿੰਨਾ ਇਹਦਾ ਬਜਟ ਸੀ ਉਸ ਤੋਂ ਕਿਤੇ ਵੱਧ ਇਹਨੇ ਆਲਰੇਡੀ ਕਮਾ ਲਿਆ ਹੈਗਾ ਦੁਨੀਆ।
ਜੀ। ਹੂੰ ਹੂੰ
ਅਤੇ ਬਾਕੀ ਇੱਕ ਇੱਕ ਗੱਲ ਕਹਿੰਦੇ ਹੁੰਦੇ ਵੀ ਜਿਵੇਂ ਹੁਣ ਬੱਬੂ ਮਾਨ ਸਟਾਰ ਆ, ਪਹਿਲਾ ਹਫਤਾ ਤਾਂ ਇੱਕ ਸਟਾਰ ਆਪਦੇ ਦਮ 'ਤੇ ਫਿਲਮ ਚਲਾ ਲੈਂਦਾ, ਉਦੋਂ ਬਾਅਦ ਜਿਹੜੀ ਫਿਲਮ ਆ ਫਿਰ ਉਹ ਆਪਦੇ ਦਮ 'ਤੇ ਚੱਲਦੀ ਹੁੰਦੀ ਆ।
ਹੂੰ ਜੀ। ਹੂੰ ਹੂੰ
ਮੈਨੂੰ ਕਿਉਂਕਿ ਮੈਂ ਫਿਲਮ ਇਹ ਆਪ ਦੇਖੀ ਆ, ਮੈਨੂੰ ਐਂ ਲੱਗਦਾ ਵੀ ਇਹ ਫਿਲਮ ਆਪਣੇ ਦਮ 'ਤੇ ਕਿੰਨੇ ਹੀ ਹੋਰ ਹਫ਼ਤੇ ਚੱਲੂਗੀ ਔਰ ਆਡੀਅੰਸ ਇਹਨੂੰ ਮਾਣ ਦਊਗੀ ਔਰ ਦੇ ਰਹੀ ਹੈਗੀ ਆ।
ਹੂੰ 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 ਜੀ ਜੀ, thank you.
ਸ਼ੁਭ ਇੱਛਾਵਾਂ ਤੁਹਾਨੂੰ। ਅਤੇ ਦੂਸਰੀ ਗੱਲ, ਹੁਣ ਤੁਸੀਂ ਇਸ ਲਾਈਨ ਦੇ ਵਿੱਚ ਆਏ ਹੋ, ਇਸ ਤੋਂ ਪਹਿਲਾਂ ਇਹ ਤਾਂ ਤੁਹਾਡੀ ਕਿੰਨੇ ਪੰਜ ਛੇ ਸਾਲ ਹੋ ਗਏ ਜਦੋਂ ਦੀ ਡੱਬਾ ਬੰਦ ਪਈ ਸੀ ਫਿਲਮ, ਕੋਵਿਡ ਤੋਂ ਪਹਿਲਾਂ ਦੀ ਆ ਇਹ, ਦੇਖ ਲਓ ਡੱਬੇ ਦੇ ਵਿੱਚ ਬੰਦ ਫਿਲਮ ਪਈ ਆ ਔਰ ਉਸ ਤੋਂ ਬਾਅਦ ਜਦੋਂ ਹੁਣ ਆਈ ਆ।
ਇਹ ਦੋ ਹਜ਼ਾਰ ਉੱਨੀ 'ਚ ਸ਼ੂਟ ਹੋਈ ਹੈ। ਹਾਂਜੀ ਹਾਂਜੀ। ਹੂੰ
ਮੈਂ ਔਰ ਔਰ ਇੱਕ ਗੱਲ ਮੈਂ ਇੱਥੇ ਕਹਿਣੀ ਚਾਹਾਂਗਾ, ਬੱਬੂ ਮਾਨ ਤਾਂ ਚਲੋ ਸਟਾਰ ਹੈਗਾ ਹੀ ਹੈਗਾ, ਬਲਬੀਰੋ ਭਾਬੀ ਦਾ ਰੋਲ ਕਰਨ ਵਾਲੀ ਕੁੜੀ ਅਤੇ ਵਿਲਨ ਦਾ ਰੋਲ ਕਰਨ ਵਾਲਾ ਉਹ ਮੁੰਡਾ, ਹਾਂ ਹਾਂਜੀ ਹਾਂਜੀ, ਅਤੇ ਸਾਡਾ ਚੀਮਾ, ਉਹਦਾ ਰੋਲ ਬੇਸ਼ੱਕ ਜਿਸ ਤਰ੍ਹਾਂ ਦਾ ਹੈਗਾ ਹੈਗਾ, ਪਰ ਉਹਨੇ ਆਪਣੇ ਰੋਲ ਦੇ ਨਾਲ ਪੂਰਾ ਇਨਸਾਫ ਸਰਬਜੀਤ ਚੀਮੇ ਨੇ ਕੀਤਾ ਹੈਗਾ।
ਜੈਕ ਜੈਕ ਸੰਧੂ। ਹੂੰ ਹੂੰ
ਅਤੇ ਉਹ ਜਿਹੜੇ ਉਹ ਜਿਹੜੇ ਦੋ ਕਰੈਕਟਰ ਉੱਭਰ ਕੇ ਬਹੁਤ ਮੂਹਰੇ ਆਏ ਨੇ, ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਫਿਲਮਾਂ 'ਚ ਸਾਨੂੰ ਹੋਰ ਵੀ ਜ਼ਿਆਦਾ ਦੇਖਣਗੇ।
ਇਹ ਗਿੱਲ ਸਾਹਿਬ ਜਿਸ ਤਰ੍ਹਾਂ ਜਦੋਂ ਫਿਲਮ ਦੀ ਗੱਲ ਕਰਦੇ ਸਨ ਨਾ, ਜਦੋਂ ਪੁੱਛਦੇ ਸਨ, ਮੈਨੂੰ ਪੁੱਛਦੇ ਸਨ ਕੁਛ ਬੰਦੇ ਉੱਥੇ ਵਿੱਚ ਵੀ ਬੱਬੂ ਮਾਨ ਉਹ ਐਕਟਰ ਕਿਹੜੇ ਨੇ, ਵੀ ਕੋਈ ਸਰਬਜੀਤ ਚੀਮਾ ਤੇ ਉਹ ਨੋਨ ਨੇ, ਉਹ ਦੋ ਹੀ ਨੇ, ਵੀ ਹੋਰ ਨੋਨ ਨਹੀਂ ਹੈ।
ਹਾਂ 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 ਹਾਂ
ਇੱਕ ਸਾਨੂੰ ਗੱਲ ਜ਼ਰੂਰ ਸਮਝਣੀ ਚਾਹੀਦੀ ਹੈ ਕਿ ਜਿਹੜੇ ਜਿਹੜੇ ਨੋਨ ਨੇਮ ਹੈ ਨਾ, ਨੋਨ ਨੇਮ ਵੀ ਕਿਸੇ ਸਮੇਂ ਅਨਨੋਨ ਹੁੰਦੇ ਸਨ।
ਹੂੰ ਹੂੰ
ਇਸ ਕਰਕੇ ਜਿਹੜੀ ਫਿਲਮ ਬਣਦੀ ਉਹਦੇ ਵਿੱਚ ਜੇ ਨਵੇਂ ਚਿਹਰੇ, ਨਵੇਂ ਐਕਟਰ, ਜੇ ਉਹਨਾਂ ਨੂੰ ਅਸੀਂ ਮੌਕਾ ਹੀ ਨਹੀਂ ਦੇਵਾਂਗੇ ਤਾਂ ਫਿਰ ਨਵੇਂ ਚਿਹਰੇ ਨੋਨ ਕਿਵੇਂ ਹੋਣਗੇ?
ਹੂੰ ਹੂੰ
ਠੀਕ ਹੈ ਨਾ। ਉਹਦੇ ਵਿੱਚ ਜਿਹੜੇ ਹੁਣ ਤੁਸੀਂ ਦੇਖੋ ਜਦੋਂ ਘੁੱਕਰ ਦੇ ਰੋਲ ਦੇ ਵਿੱਚ ਜਗਜੀਤ ਸਿੰਘ ਸੰਧੂ ਮੁੰਡਾ ਇੱਥੇ ਯੂ ਐਸ ਏ ਰਹਿੰਦਾ,
ਹਾਂ ਹਾਂ
ਬੜਾ ਕਾਮਯਾਬ ਰੋਲ ਕੀਤਾ ਉਹਨੇ, ਕਾਫੀ ਫਿਲਮਾਂ 'ਚ ਆ ਚੁੱਕਾ।
ਹਾਂ
ਹੁਣ ਇੱਕ ਹੋਰ ਫਿਲਮ ਉਹਨੂੰ ਉਹਨੂੰ ਮਿਲੀ ਆ ਉਸੇ ਬੇਸ 'ਤੇ।
ਇਹਨਾਂ ਨੂੰ ਹੁਣ ਫਿਲਮਾਂ ਹੋਰ ਮਿਲਣਗੀਆਂ, ਕੁੜੀ ਨੂੰ ਵੀ ਮਿਲਣਗੀਆਂ।
ਉਹਦੇ ਕਰਕੇ ਜਿਹੜਾ ਜਿਹੜਾ ਕੁੜੀ ਬਲਵੀਰੋ ਭਾਬੀ ਦਾ ਫੋ- ਕੀਤਾ ਰੋਲ, ਜੇ ਦੂਜੀ ਕੁੜੀ ਦਾ ਰੋਲ ਵੀ ਕੀਤਾ, ਨਵੀਆਂ ਕੁੜੀਆਂ ਨੇ, ਜਾਣੀ ਕਿ ਉਹ ਪੂਰਾ ਆਪਦਾ ਲੋਹਾ ਜਮਾਇਆ ਐਕਟਿੰਗ ਦੇ ਤੌਰ 'ਤੇ।
ਹਾਂ ਹਾਂ, ਕਿਆ ਬਾਤ ਆ।
ਤੇ ਕਰਵਾਇਆ ਕਿਹਨੇ ਕਰਾਇਆ?
ਹੂੰ ਉਹ ਤੋਂ ਜ਼ਮਾਨਾ ਉਹ ਇਹ ਡਾਇਰੈਕਟਰ।
ਅਮਿਤੋਜ ਮਾਨ ਨੇ। ਉਹਦੇ ਉਹਦੇ ਬਦੌਲਤ ਇਹ ਜਿਹੜੇ ਚਿਹਰੇ ਨੇ, ਹੁਣ ਜਿਹੜਾ ਜਿਹੜਾ ਬਲਵੀਰੋ ਦਾ ਰੋਲ ਹੈ, ਜਿਹੜਾ ਰੋਲ ਕੁੜੀ ਉਹ ਕਰ ਗਈ ਹੈ, ਤਾਂ ਜਿਹੜੇ ਜਿਹੜੇ ਡਾਇਲੋਗ ਉਹ ਤੋਂ ਬੁਲਵਾਏ ਗਏ ਹੈ ਤੇ ਉਹ ਛਾਪ ਛੱਡ ਕੇ ਗਈ ਆਪਦੀ।
ਹਾਂ ਹਾਂ ਬਹੁਤ ਬਹੁਤ ਕਮਾਲ ਦਾ। ਹੂੰ ਪੂਰੇ
ਇਸ ਕਰਕੇ ਜਿਹੜੀ ਜਿਹੜੀ ਫਿਲਮ ਆ ਸੁੱਚਾ ਸੂਰਮਾ, ਮੈਨੂੰ ਪੂਰਾ ਯਕੀਨ ਹੈ ਤੇ ਦੇਖੋ ਜਿਹੜੇ ਪਰਿਵਾਰ ਨਾਲ ਪਰਿਵਾਰਾਂ ਨਾਲ ਤਾਂ ਜੇ ਦੇਖਣੀ ਸ਼ੁਰੂ ਕਰਨੀ ਹੈ ਇਹ।
ਹੂੰ ਹੂੰ
ਅੱਜ ਤਾਂ ਜਿਹੜੇ ਸੀਗੇ ਸਰੋਤੇ ਜਿਹੜੇ ਬੱਬੂ ਮਾਨ ਦੇ ਫੈਨ ਸੀ, ਸਰਬਜੀਤ ਚੀਮੇ ਦੇ ਜਾਂ ਅਮਿਤੋਜ ਮਾਨ ਦੇ ਫੈਨ, ਜਿਵੇਂ ਅਸੀਂ ਯਾਰ ਦੋਸਤ ਸਾਡਾ ਗਰੁੱਪ ਜਿਹੜਾ ਅਸੀਂ ਆਪਣੇ ਹਿਸਾਬ ਨਾਲ ਅਸੀਂ ਆਪਦੀ ਇਹਨੂੰ ਫੇਮਸ ਕਰਨ ਵਿੱਚ ਲੱਗੇ ਹੋਏ ਹਾਂ ਵੀ ਅਸੀਂ ਮਸ਼ਹੂਰ ਕਰਨਾ ਇਹਨੂੰ, ਅਸੀਂ ਸ਼ੇਅਰ ਕਰ ਰਹੇ ਹਾਂ।
ਉਹ ਉਹਨਾਂ ਦੇ ਪਹਿਲਾਂ ਦੇ
ਅਤੇ ਪਰ ਜਿਹੜੇ ਪਰਿਵਾਰ ਪਰਿਵਾਰ ਵੱਧ ਰਹੇ ਨੇ ਦੇਖਣ।
ਵ- ਵੱਧ ਰਹੇ ਨੇ ਔਰ ਜਿਹੜੀ ਲੋਕਾਂ ਦੇ ਮੂੰਹ ਜ਼ਬਾਨੀ ਗੱਲ ਗਾਹਾਂ ਪਹੁੰਚਦੀ ਆ ਨਾ, ਉਹ ਜ਼ਿਆਦਾ ਆਡੀਅੰਸ ਨੂੰ ਲੈ ਕੇ ਆਉਂਦੀ ਆ।
ਹਾਂਜੀ ਬਿਲਕੁਲ ਜੀ।
ਇੱਕ ਜਿਵੇਂ ਤੁਸੀਂ ਹੁਣ ਗੱਲ ਬੜੀ ਸੋਹਣੀ ਕਹੀ ਆ ਵੀ ਉਹ ਅਨਨੋਨ ਕਲਾਕਾਰ ਜਿਹੜੇ ਹੁੰਦੇ ਨੇ, ਪਰ ਇੱਕ ਜਿਹੜੇ ਨੋਨ ਕਲਾਕਾਰ ਵੀ ਨੇ, ਕਈ ਵਾਰ ਉਹਨਾਂ ਨੂੰ ਬੜੀ ਮੁਸੀਬਤ ਚੋਂ ਲੰਘਣਾ ਪੈਂਦਾ।
ਹੂੰ
ਜਿਵੇਂ ਹੁਣ ਬੱਬੂ ਮਾਨ ਆ, ਉਹ ਇੰਨਾ ਨੋਨ ਆ, ਜਦੋਂ ਉਹ ਸਕਰੀਨ ਤੇ ਆਉਂਦਾ ਤਾਂ ਸਾਨੂੰ ਬੱਬੂ ਮਾਨ ਪਹਿਲਾਂ ਦਿਖਦਾ।
ਹੂੰ ਹੂੰ
ਹਾਂ, ਜਿਸ ਸਮੇਂ ਉਹ ਬੱਬੂ ਮਾਨ ਉਹਦੀ ਬਜਾਏ, ਬੱਬੂ ਮਾਨ ਦੀ ਬਜਾਏ ਉਹ ਸੂਰਮਾ ਬਣਦਾ ਦਿਖ ਦਿਖ ਗਿਆ ਸਾਨੂੰ।
ਹੂੰ
ਹਾਂ, ਜਿਸ ਬੱਬੂ ਮਾਨ ਜਿਸ ਸਮੇਂ ਸੁੱਚਾ ਸੂਰਮਾ ਦਿਖਣਾ ਸ਼ੁਰੂ ਹੋ ਗਿਆ, ਉਸ ਵੇਲੇ ਸਮਝ ਲਓ ਬੱਬੂ ਮਾਨ ਕਾਮਯਾਬ ਹੋ ਗਿਆ।
ਹੂੰ ਬਿਲਕੁਲ ਜੀ। ਉਹ ਫਿਲਮ ਵਿੱਚ ਅ, ਅਖੀਰ ਤੱਕ ਦਿਖਦੇ ਸੁੱਚਾ, ਉਹ ਬੱਬੂ ਨਹੀਂ ਦਿਖਦਾ।
ਸੁੱਚਾ। ਜਿਵੇਂ ਹੁਣ ਮੈਂ ਮੈਂ ਆਪਦੀ ਗੱਲ ਦੱਸਦਾ, ਜਦੋਂ ਸ਼ੁਰੂ ਦੇ ਵਿੱਚ ਬੱਬੂ ਮਾਨ ਆਇਆ, ਇੱਕ ਦੋ ਸੀਨਾਂ ਦੇ ਵਿੱਚ ਮੈਨੂੰ ਬੱਬੂ ਮਾਨ ਦਿਖਿਆ ਸ਼ੁਰੂ ਦੇ ਵਿੱਚ। ਉਸ ਤੋਂ ਬਾਅਦ ਦੇ ਵਿੱਚ ਉਹ ਇੰਨਾ ਰੋਲ ਦੇ ਵਿੱਚ ਇਨਵੋਲਵ ਹੋ ਗਿਆ ਨਾ, ਮੈਨੂੰ ਮਤਲਬ ਬੱਬੂ ਮਾਨ ਮੇਰੇ ਅੱਖਾਂ ਮੂਹਰੇ ਅਲੋਪ ਹੋ ਗਿਆ।
ਜੀ।
ਉਸ ਵੇਲੇ ਉਹ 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 ਮਤਲਬ ਸੁੱਚਾ ਸੂਰਮਾ ਹੀ ਦਿਖਿਆ। ਮੇਰਾ ਖਿਆਲ ਹੈ ਇੱਕ ਐਕਟਰ ਦੀ, ਇੱਕ ਕਲਾਕਾਰ ਦੀ ਇਸ ਤੋਂ ਵੱਡੀ ਪ੍ਰਾਪਤੀ ਹੋਰ ਕੋਈ ਨਹੀਂ ਹੋ ਸਕਦੀ, ਕਿਉਂਕਿ ਉਹਨੇ ਉਹਨੇ ਰੋਲ ਨੂੰ ਅਪਣਾ ਲਿਆ, ਰੋਲ ਉਹਦਾ ਬਣ ਗਿਆ।
ਬਿਲਕੁਲ ਜੀ, ਬਿਲਕੁਲ। ਅਸਲ ਅਸਲ ਜਿਹੜੀ ਫਿਲਮ ਆ, ਫਿਲਮ ਦਾ ਤਾਂ ਮ- ਮ- ਮਤਲਬ ਇਹ ਹੈ, ਜਿਹੜਾ ਜਿਹੜਾ ਕਰੈਕਟਰ ਹੈ ਨਾ, ਜਿਹੜਾ ਜਿਹੜਾ ਕਲਾਕਾਰ ਕੰਮ ਕਰ ਰਿਹਾ, ਜੇ ਉਹ ਕਰੈਕਟਰ ਦੇ ਵਿੱਚ ਉਹ ਉਹਨੂੰ ਢਾਲਿਆ ਨਹੀਂ ਜਾਂ ਉਹਦੇ ਉਹਨੂੰ ਅਡਾਪਟ ਨਹੀਂ ਕੀਤਾ, ਤਾਂ ਉਹ ਫਿਰ ਜਿਹੜਾ ਉਹ ਕਾਮਯਾਬ ਨਹੀਂ ਹੋ ਸਕਦਾ ਆਪਣੇ ਰੋਲ ਦੇ ਵਿੱਚ।
ਹੂੰ ਕਾਮਯਾਬ ਨਹੀਂ, ਨਾ ਕਰੈਕਟਰ ਕਾਮਯਾਬ, ਨਾ ਐਕਟਰ ਕਾਮਯਾਬ ਤੇ ਡਾਇਰੈਕਟਰ ਤੇ।
ਬਿਲਕੁਲ ਜੀ, ਬਿਲਕੁਲ। ਇਹ ਸਾਰਾ ਡਿਪੈਂਡ ਕਰਦਾ ਡਾਇਰੈਕਟਰ ਤੇ। ਡਾਇਰੈਕਟਰ ਨੇ ਸਭ ਕੁਝ ਕਰਾਉਣਾ ਹੁੰਦਾ ਤੇ ਤੁਹਾਨੂੰ ਅਡਾਪਟ ਕਰਾਉਣਾ, ਪਰ ਉਹ ਸਾਡੀ ਆਪਣੀ ਪਰਸਨਲ ਤੌਰ ਤੇ ਹਰ ਇੱਕ ਕਲਾਕਾਰ ਦੀ ਕਲਾ ਹੁੰਦੀ ਹੈ ਕਿ ਉਹ ਉਹਨੂੰ ਕਿੰਨਾ ਅਡਾਪਟ ਕਰ ਸਕਦਾ।
ਦੂਸਰੀ ਗੱਲ, ਹੁਣ ਜਿਵੇਂ ਇਹਦੇ ਵਿੱਚ ਤਾਂ ਤੁਸੀਂ ਚਲੋ ਇੱਕ ਮਿੱਤਰਤਾ ਤੌਰ ਤੇ ਇੱਕ ਦੋਸਤ ਦੀ ਮਦਦ, ਦੋਸਤ ਨੇ ਤੁਹਾਡੀ ਮਦਦ ਕਰੀ ਤੇ ਤੁਸੀਂ ਉਹਦੇ ਚ ਉਹਦੇ ਵਿੱਚ ਇੱਕ ਰੋਲ 'ਚ ਗਏ, ਇੱਕ ਮੇਲੇ ਨੂੰ ਮਾਣਿਆ, ਦੋਸਤਾਂ ਮਿੱਤਰਾਂ ਦੇ ਵਿੱਚ ਦਸ ਦਿਨ ਗੁਜ਼ਾਰੇ, ਜਿਹੜਾ ਜਿੰਨੇ ਕੁ ਦਿਖੇ ਸਕਰੀਨ ਤੇ ਉਹ ਵਾਹਵਾ, ਉਹ ਵੀ ਵਾਹਵਾ। ਪਰ ਤੁਸੀਂ ਪਿੱਛੇ ਇੱਕ ਫਿਲਮ ਬਣਾਈ ਸੀ ਜ਼ਿੰਦਗੀ, ਜਿਹਦੇ ਵਿੱਚ ਤੁਸੀਂ ਇੱਕ ਬੋਲ ਦਾ ਕਿਰਦਾਰ ਪੂਰਾ ਪੂਰਾ ਕਰੈਕਟਰ ਨਿਭਾਇਆ ਸੀਗਾ।
ਹੂੰ ਹੂੰ
ਉਹ ਫਿਲਮ ਵੀ ਤੁਹਾਡੀ ਆਡੀਅੰਸ ਵੱਲੋਂ ਬੜੀ ਉਹਨੂੰ ਰਿਸਪੌਂਸ ਮਿਲਿਆ ਹੈਗਾ। ਤੇ ਉਹ ਉਹ ਫਿਲਮ ਤੋਂ ਬਾਅਦ ਹੁਣ ਕੀ ਤੁਹਾਡੇ ਅੱਗੇ ਵੀ ਕੋਈ ਪ੍ਰੋਜੈਕਟ ਤਿਆਰ ਹੋ ਰਹੇ ਨੇ?
ਜਿਹੜੇ ਗਿੱਲ ਸਾਹਿਬ, ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕ- ਕੀਤੀ ਹੈ ਕਿ ਜਿਹੜੇ ਅਨਨੋਨ ਚਿਹਰੇ ਨੋਨ ਕਿਵੇਂ ਹੁੰਦੇ ਆ, ਕਿਉਂਕਿ ਨੋਨ ਉਦੋਂ ਹੁੰਦੇ ਜਦੋਂ ਉਹਨਾਂ ਨੂੰ ਮੌਕਾ ਮਿਲਦਾ।
ਹੂੰ ਜਦੋਂ ਉਹ ਲੋਕਾਂ ਦੇ ਸਾਹਮਣੇ ਕਰੈਕਟਰ
ਜਦ ਜਦੋਂ ਲੋਕਾਂ ਦੇ ਸਾਹਮਣੇ, ਜਦੋਂ ਲੋਕਾਂ ਸਾਹਮਣੇ ਕਦੋਂ ਆਉਣਗੇ? ਜਦੋਂ ਉਹਨਾਂ ਨੂੰ ਮੌਕਾ ਮਿਲੂਗਾ ਜਾਂ ਕੋਈ ਮੌਕਾ ਦੇਊਗਾ।
ਮੌਕਾ ਮਿਲੂਗਾ।
ਅਮਿਤੋਜ ਨੇ, ਇਹ ਗਰੁੱਪ ਨੇ, ਸਾਰੇ ਟੀਮ ਨੇ ਮੈਨੂੰ ਮੌਕਾ ਦਿੱਤਾ ਉੱਥੇ ਆਉਣ ਦਾ। ਐਜ਼ ਏ ਫਰੈਂਡ ਸੱਦਿਆ ਸੀ ਬੇਸ਼ੱਕ, ਪਰ ਫਿਰ ਵੀ ਮੈਨੂੰ ਮੌਕਾ ਮਿਲਿਆ। ਮੌਕਾ ਮਿਲਿਆ, ਮੈਂ ਉੱਥੇ ਰਿਹਾ ਰਿਹਾ ਉੱਥੇ ਜਦੋਂ ਫੋਟੋ ਮੈਂ ਸ਼ੇਅਰ ਕਰਦਾ, ਜਿਹੜੇ ਫੋਟੋ ਮੈਂ ਅਜੇ ਤੱਕ ਸ਼ੇਅਰ ਨਹੀਂ ਕੀਤੀ, ਜਿਹੜੀਆਂ ਫੋਟੋ ਮੇਰੇ ਕੋਲ ਪਈਆਂ ਨੇ, ਮੈਂ ਬਾਅਦ 'ਚ ਸ਼ੇਅਰ ਕਰੂੰਗਾ।
ਹੂੰ
ਫੋਟੋ ਜਿਹੜੀਆਂ ਉੱਥੇ ਖਿੱਚੀਆਂ ਸੀ ਅਸੀਂ, ਤੇ ਉਹ ਸਾਰੀਆਂ ਫੋਟੋ ਦੇਖ ਕੇ ਉਹ ਕਹਿੰਦੇ ਵੀ ਬੜਾ ਵਧੀਆ ਲੱਗਦਾ, ਵਧੀਆ ਲੱਗਦਾ। ਤਾਂ ਉਸ ਤੋਂ ਬਾਅਦ ਜਦੋਂ ਇੱਥੇ ਜਿਹੜੀ ਫਿਲਮ ਜ਼ਿੰਦਗੀ ਦਾ ਕੈਨੇਡੀਅਨ ਲਾਈਫ ਅਸੀਂ ਇੱਥੇ ਬਣਾਈ ਆ, ਉਹਦੇ ਵਿੱਚ ਮੇਰਾ ਬਿਲਕੁਲ ਜਾਣ ਦਾ ਕੋਈ ਪਲਾਨ ਨਹੀਂ ਸੀ, ਨਾ ਮੈਨੂੰ ਪਤਾ ਸੀ।
ਹੂੰ ਹੂੰ
ਮੈਨੂੰ ਲਾਸਟ ਮਿੰਟ 'ਤੇ ਜਿਹੜਾ ਡਾਇਰੈਕਟਰ ਆ ਰਵੀ ਸਿੱਧੂ, ਉਹਦਾ ਫੋਨ ਆਇਆ ਸੀ ਅਤੇ ਉਹਨੂੰ ਜਦੋਂ ਪਤਾ ਲੱਗਾ ਕਿ ਮੈਂ ਉਹ 'ਚ ਸੀ ਸੀਨ ਕੀਤੇ ਥੋੜ੍ਹੇ ਜਿਹੇ, ਤਾਂ ਉਹ ਮੈਨੂੰ ਕਹਿੰਦਾ ਮੈਨੂੰ ਫੋਟੋ ਭੇਜੋ ਤੁਸੀਂ ਅਤੇ ਮੈਂ ਦੇਖਦਾ।
ਹੂੰ
ਮੈਂ ਜਦੋਂ ਆਪਣੀਆਂ ਫੋਟੋ ਭੇਜੀਆਂ ਤਾਂ ਉਹਦੇ ਫੋਨ ਦੇ ਉੱਤੇ ਕਹਿੰਦਾ ਮੈਂ ਤੁਹਾਨੂੰ ਮਿਲਿਆ ਨਹੀਂ ਬਾਈ ਜੀ, ਪਰ you are selected, ਅਤੇ ਵੀ ਤੁਹਾਥੋਂ ਜਿਹੜਾ ਮੈਂ ਰੋਲ ਕਰਾਉਣਾ ਚਾਹੁੰਦਾ ਮੈਨੂੰ ਉਹ ਮਿਲ ਗਿਆ।
ਹੂੰ ਤੁਹਾਡੇ ਵਿੱਚੋਂ ਦਿਖਦਾ।
ਉਹ ਫਿਰ ਅਸੀਂ ਫਿਲਮ ਬਣਾਈ ਫਿਲਮ ਬਣਾਈ ਅਸੀਂ ਇੱਥੇ ਕਾਫੀ, ਉਹ 'ਤੇ ਵੀ ਸਾਨੂੰ ਕਾਫੀ ਉਹਨੂੰ ਸੰਘਰਸ਼ ਕਰਨਾ ਪਿਆ, ਸਾਲ ਲੱਗ ਗਿਆ ਸੀਗਾ।
ਹੂੰ
ਛੋਟੀ ਫਿਲਮ ਸੀ, ਯਾਨੀ ਫਿਲਮ 'ਤੇ ਸਮਾਂ ਕਿੰਨਾ ਲੱਗਦਾ, ਐਨਰਜੀ ਕਿੰਨੀ ਲੱਗਦੀ।
ਹੂੰ ਹੂੰ ਬਹੁਤ ਬਹੁਤ।
ਉਹਨੂੰ ਮੁੰਡੇ ਨੂੰ ਸਾਲ ਲੱਗ ਗਿਆ, ਇਕੱਲੇ ਨੇ ਸਾਰਾ ਕੁਛ ਕੀਤਾ।
ਹੂੰ
ਪਰ ਉਹ ਫਿਲਮ ਦੀ ਸਾਨੂੰ ਜਾਣੀ ਕਿ ਪਤਾ ਨਹੀਂ ਸੀ, ਮੈਨੂੰ ਲਾਸਟ ਮਿੰਟ ਤੱਕ ਨਹੀਂ ਪਤਾ ਸੀ ਉਹਦੇ ਵਿੱਚ ਕੀ ਆ।
ਕਿਉਂਕਿ ਉਹ ਡਾਇਰੈਕਟਰ ਹੀ ਜਾਣਦਾ ਹੁੰਦਾ।
ਉਹ ਡਾਇਰੈਕਟਰ ਜਾਣਦਾ ਸੀ ਅਤੇ ਨਾ ਮੈਨੂੰ ਡਾਇਰੈਕਟਰ ਨੇ ਮੇਰੇ ਨਾਲ ਕੋਈ ਸਾਂਝੀ ਕੀਤੀ ਸੀਗਾ। ਤਾਂ ਮੈਂ ਤਾਂ ਰੋਲ ਕਰਕੇ ਆਰਾਮ ਨਾਲ ਬੈਠੇ ਸੀ।
ਉਹੀ ਤੁਸੀਂ ਆਪਣਾ ਸੀਨ ਸੀਨ ਬਾਏ ਸੀਨ ਕਰਦੇ ਸੀ।
ਹਾਂਜੀ ਹਾਂਜੀ, ਕਿਉਂਕਿ ਮੈਨੂੰ ਇਸ ਫੀਲਡ ਦਾ ਪਤਾ ਨਹੀਂ ਸੀ ਪਹਿਲਾਂ ਇਹ ਵਰਕਆਊਟ ਕਿੱਦਾਂ ਕਰਦਾ।
ਹੂੰ ਹੂੰ
ਫਿਰ ਜਦੋਂ ਉਹਦੇ ਵਿੱਚ ਜੋ ਫਿਲਮ ਆਈ ਆ, ਜਦੋਂ ਫਿਲਮ ਦੇਖੀ, ਫਿਲਮ ਆਪ ਦੀ ਫਿਲਮ ਦੇਖ ਰਿਹਾ ਮੈਂ, ਫਿਲਮ ਦੇਖਦੇ ਮੈਂ ਆਪ ਹੈਰਾਨ ਹੋ ਰਿਹਾ। ਜਦੋਂ ਦੇਖਦੇ ਦੇਖਦੇ ਕਈ ਵਾਰੀ ਰੋਣਾ ਵੀ ਆਉਂਦਾ, ਕਈ ਵਾਰੀ ਹਾਸਾ ਵੀ ਆਉਂਦਾ, ਅਤੇ ਤੁਸੀਂ ਉਹ 'ਚ ਡੀਪਲੀ ਇਨਵੋਲਵ ਹੋਈ ਜਾਂਦੇ ਫਿਲਮ ਦੇ ਵਿੱਚ। ਅਤੇ ਜਦੋਂ ਫਿਲਮ ਮੈਂ ਸਾਰੀ ਵੇਖ ਕੇ ਹਟਿਆ ਤਾਂ ਮੈਂ ਮੈਂ ਬੜਾ ਨਾ ਆਪਣੇ ਆਪ ਨੂੰ ਸ਼ਾਬਾਸ਼ ਦਿੱਤੀ ਵੀ ਹਾਂ ਵਾਕਈ ਤਾਂ ਬਹੁਤ ਸੋਹਣੀ ਫਿਲਮ ਬਣੀ ਹੈ, ਇਹ ਐਂ ਫਿਲਮ ਬਣਦੀ ਹੈ।
ਹੂੰ ਹੂੰ ਹੂੰ
ਫਿਰ ਜਦੋਂ ਅਨਨੋਨ ਤੋਂ ਨੋਨ, ਉਹ ਜਿਹੜਾ ਸੀਗਾ ਮੇਰਾ ਚਿਹਰਾ ਕੋ ਲੋਕਾਂ ਤੱਕ ਗਿਆ, ਇੰਗਲੈਂਡ ਤੱਕ ਵੀ ਗਿਆ, ਇੱਥੇ ਲੋਕਲ ਜਿਹੜੇ ਕੋਈ ਪ੍ਰੋਡਿਊਸਰ ਉਹਨਾਂ ਤੱਕ ਵੀ ਗਿਆ, ਉਹਨਾਂ ਨਾਲ ਗੱਲਾਂ ਬਾਤਾਂ ਹੋਈਆਂ, ਸਾਡੀਆਂ ਮੀਟਿੰਗਾਂ ਵੀ ਹੋਈਆਂ ਨੇ।
ਹੂੰ
ਅਤੇ ਚਲੋ ਅੱਜ ਨਹੀਂ ਕੱਲ੍ਹ ਉਹ ਜਾਣੀ ਕਿ ਮੈਨੂੰ ਪੂਰੀ ਉਮੀਦ ਆ ਕਿ ਉਹ ਜਿਹੜਾ ਸਮਾਂ ਦਿੱਤਾ, ਜੇ ਫਿਲਮ ਬਣਾਈ ਹੈ ਜਾਂ ਕਿਰਦਾਰ, ਉਹ ਰੰਗ ਜ਼ਰੂਰ ਲਿਆਊਗਾ ਜੀ।
ਰੰਗ ਲੱਗਿਆ ਹੋਊਗੇ।
ਹੂੰ
ਆਉਣ ਵਾਲੇ ਸਮੇਂ 'ਚ ਅੰਗਰੇਜ਼ ਬਰਾੜ ਨੂੰ ਫੇਰ ਅਸੀਂ ਇੱਕ ਐਕਟਰ ਦੇ ਰੂਪ ਦੇ ਵਿੱਚ ਜ਼ਰੂਰ ਦੇਖਾਂਗੇ, ਛੋਟੀ ਸਕਰੀਨ ਜਾਂ ਵੱਡੀ ਸਕਰੀਨ ਜੋ ਵੀ।
ਹਾਂਜੀ, ਸਾਨੂੰ ਜਿਹੜਾ ਜਿਹੜਾ ਕਲਾ ਦਾ ਖੇਤਰ ਆ ਇਹਦੇ ਵਿੱਚ ਜਿਵੇਂ ਆਪਾਂ ਨੂੰ ਮਸ਼ਹੂਰ ਹੋਣ ਦੀ ਤਾਂ ਕੋਈ ਹੈ ਨਹੀਂ, ਆਪਾਂ ਨੂੰ ਹੋ ਗਿਆ ਸ਼ੌਂਕੀਆ ਤੌਰ 'ਤੇ ਕੰਮ ਕਰਨ ਦੀ ਜਿਹੜੀ ਨਾ ਤਮੰਨਾ ਹੈਗੀ ਹੈ, ਕੰਮ ਕਰਨਾ ਚਾਹੀਦਾ।
ਹਾਂ ਹੂੰ
ਅਤੇ ਸਾਨੂੰ ਅਸੀਂ ਕੋਈ ਵੱਡੇ ਲੈਵਲ 'ਤੇ ਨਹੀਂ, ਕੋਈ ਛੋਟੇ ਲੈਵਲ 'ਤੇ, ਆਪਣੇ ਲੈਵਲ 'ਤੇ ਅਸੀਂ ਹੁਣ ਮੇਰਾ ਖਿਆਲ ਆ ਵੀ ਨਵੰਬਰ ਦੇ ਵਿੱਚ ਇੱਕ ਹੋਰ ਜਿਹੜਾ ਅਗਲਾ ਪ੍ਰੋਜੈਕਟ ਆ ਲੋਕਲ ਸਾਡਾ ਇੱਥੋਂ ਦਾ, ਅਸੀਂ ਨਵੰਬਰ ਦੇ ਵਿੱਚ ਕਰ ਰਹੇ ਹਾਂ।
ਹੂੰ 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 ਹੂੰ
ਆਲਮੋਸਟ ਜਿਹੜੇ ਚਿਹਰੇ ਲੈਣੇ, ਚਿਹਰੇ ਸਾਡੇ ਨਾਈਨਟੀ ਪਰਸੈਂਟ ਸਿਲੈਕਟ ਹੋ ਚੁੱਕੇ ਆ ਅਤੇ ਜਿਹੜੀ ਸਟੋਰੀ ਆ, ਸਟੋਰੀ 'ਤੇ ਕੰਮ ਹੋ ਰਿਹਾ ਅਤੇ ਸਿਰਫ ਸਾਨੂੰ ਇੱਕ ਪ੍ਰੋਡਿਊਸਰ ਦੇ ਨਾਲ ਸਾਡੀ ਮੀਟਿੰਗ ਰਹਿੰਦੀ ਹੈ ਕਰਨ ਵਾਲੀ, ਅਤੇ ਅਦਰਵਾਈਜ਼ ਸਾਡੀ ਤਿਆਰੀ ਹੈ, ਸ਼ੂਟ ਅਸੀਂ ਸ਼ੁਰੂ ਕਰ ਦੇਣਾ ਪੰਦਰਾਂ ਨਵੰਬਰ ਤੱਕ।
ਹੂੰ ਹੂੰ ਹੂੰ
ਇਹ ਸਾਡੀ ਪੂਰਾ ਪਲਾਨ ਹੋਇਆ ਹੋਇਆ।
ਸਾਡੀਆਂ ਸ਼ੁਭ ਇੱਛਾਵਾਂ ਨੇ ਤੁਹਾਨੂੰ। ਤੇ ਹੁਣ ਜਿਵੇਂ ਆਪਾਂ ਇਹ ਫਿਲਮਾਂ ਦੇ ਵਿੱਚ ਵੀ ਹੋ ਗਿਆ, ਤੇ ਤੁਸੀਂ ਵਿਸ਼ੇਸ਼ ਤੌਰ ਤੇ ਇੱਥੇ ਲੋਅਰ ਮੇਨਲੈਂਡ ਵੈਨਕੂਵਰ ਦੇ ਇਲਾਕੇ ਦੇ ਵਿੱਚ ਰਹਿੰਦੇ ਹੋ, ਸਰੀ ਸ਼ਹਿਰ ਦੇ ਵਿੱਚ।
ਹੂੰ ਹੂੰ
ਇੱਥੇ ਵੈਨਕੂਵਰ ਵਿਚਾਰ ਮੰਚ ਇਸ ਵੇਲੇ ਸਭ ਤੋਂ ਵੱਧ ਸਰਗਰਮ ਜਿਹੜੀ ਸਾਹਿਤਕ ਸਭਾ ਹੈਗੀ ਆ, ਤੁਸੀਂ ਉਹਦੇ ਵੀ ਕਰਤਾ ਧਰਤਾ ਹੈਗੇ ਹੋ।
ਜੀ। ਹੂੰ ਹੂੰ
ਤੇ ਇਹ ਇੰਨੀਆਂ ਸਾਹਿਤ ਸਭਾਵਾਂ ਇੱਥੇ ਹੈਗੀਆਂ ਨੇ, ਤੇ ਇਹਨਾਂ ਦੇ ਹੁੰਦੇ ਹੋਏ ਤੁਹਾਨੂੰ ਵੈਨਕੂਵਰ ਵਿਚਾਰ ਮੰਚ ਹੋਰ ਸਾਹਿਤ ਸਭਾ ਲਿਆਉਣ ਦੀ ਕੀ ਜ਼ਰੂਰਤ ਪੈ ਗਈ ਸੀਗੀ?
ਹੂੰ ਇਹ ਗੱਲ ਸਾਹਿਬ ਆਪਣਾ ਮੈਂ ਪਿਛਲੇ ਕੋਈ ਬਾਈ ਤੇਈ ਸਾਲ ਤੋਂ ਵਿਚਰ ਰਿਹਾ ਸਾਹਿਤ ਸਭਾਵਾਂ ਦੇ ਨਾਲ, ਕਿਉਂਕਿ ਤੁਹਾਡੀ ਬਦੌਲਤ ਅਤੇ ਆਪਣੇ ਹੋਰ ਦੋਸਤ ਸੀ ਉਹਨਾਂ ਬਦੌਲਤ ਮੈਨੂੰ ਮੌਕਾ ਮਿਲਿਆ ਉੱਥੇ ਵਿਚਰਨ ਦਾ।
ਹੂੰ ਹੂੰ ਹੂੰ
ਅਤੇ ਵਿੱਚ ਜਦੋਂ ਆਪਾਂ ਵਿਚਰਦੇ ਹਾਂ ਨਾ ਅਤੇ ਵੇਖਦੇ ਵੇਖਦੇ ਤੁਹਾਨੂੰ ਬੜੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਚੰਗੀਆਂ ਲੱਗਦੀਆਂ, ਬਹੁਤ ਸਾਰੀਆਂ ਚੀਜ਼ਾਂ ਐਸੀਆਂ ਜਿਹੜੀਆਂ ਤੁਹਾਨੂੰ ਚੰਗੀਆਂ ਨਹੀਂ ਲੱਗਦੀਆਂ।
ਹੂੰ
ਪਰ ਮੇਰਾ ਸੁਭਾਅ ਇਹ ਹੈ ਕਿ ਮੈਂ ਹਮੇਸ਼ਾ ਕਹਿੰਦਾ ਕਿ ਤੁਸੀਂ ਨਾ ਜਦੋਂ ਕੁਛ ਕਰਨਾ ਚਾਹੁੰਦੇ ਆ, ਤੁਸੀਂ ਆਪਣੇ ਲੈਵਲ 'ਤੇ ਕਰੋ, ਤੁਸੀਂ ਕਿਸੇ ਨੂੰ ਨੀਵਾਂ ਦਿਖਾ ਕੇ ਜਾਂ ਕਿਸੇ ਦੀਆਂ ਲੱਤਾਂ ਖਿੱਚ ਕੇ ਨਾ ਕਰੋ, ਆਪਣੇ ਲੈਵਲ 'ਤੇ ਕਰੋ।
ਹੂੰ ਹੂੰ ਨਾ ਨਾ ਨਾ, ਕਦੇ ਵੀ। ਹੂੰ
ਉਹਦੇ 'ਚ ਮੈਂ ਮਹਿਸੂਸ ਇਹ ਕੀਤਾ ਸੀ ਕਿ ਜਦੋਂ ਨਾ ਕਿਤਾਬ ਰਿਲੀਜ਼ ਕੀਤੀ ਜਾਂਦੀ ਸੀ, ਕਿਸੇ ਕਿਸੇ ਲੇਖਕ ਨੂੰ ਸੱਦਿਆ ਜਾਂਦਾ ਸੀ, ਉਹਦੇ ਵਿੱਚ ਜਿਹੜੀ ਮੈਨੂੰ ਇਹ ਗੱਲ ਲੱਗਦੀ ਸੀ ਕਿ ਯਾਰ ਉਹਦਾ ਵੀ ਵੀ ਉਹਦਾ ਨਾਲ ਇਨਸਾਫ ਨਹੀਂ ਹੋ ਰਿਹਾ, ਇਨਸਾਫ ਨਹੀਂ ਹੋ ਰਿਹਾ।
ਹੂੰ ਹੂੰ ਵੀ ਤੈਨੂੰ ਪੰਦਰਾਂ ਮਿੰਟ ਦਿੱਤੇ, ਇੰਨੇ ਵਿੱਚ ਕਰਕੇ ਪਾਸੇ ਹੋ ਜਾ। ਹਾਂ ਹਾਂ ਹੂੰ
ਕਿਉਂਕਿ ਮੈਂ ਹਮੇਸ਼ਾ, ਤੁਸੀਂ ਮੈਨੂੰ ਸੁਣਿਆ ਹੋਣਾ ਪਹਿਲਾਂ ਵੀ, ਮੈਂ ਸਟੇਜ ਤੋਂ ਵੀ ਕਈ ਵਾਰੀ ਗੱਲ ਕਹੀ ਹੈ ਕਿ ਤੁਸੀਂ ਨਾ ਜਿਹੜੀ ਕਿਤਾਬ ਹੈ ਇੱਕ ਸੌ ਵੀਹ ਪੇਜ ਦੀ ਜਾਂ ਡੇਢ ਸੌ ਪੇਜ ਦੀ, ਤੁਸੀਂ ਪੈਨ ਲੈ ਕੇ ਸਾਹਮਣੇ ਕਿਤਾਬ ਰੱਖ ਕੇ ਕਿਤਾਬ ਨੂੰ ਵੇਖ ਵੇਖ ਕੇ ਲਿਖਣਾ ਸ਼ੁਰੂ ਕਰ ਦਿਓ, ਤੁਸੀਂ ਅੱਕ ਜਾਓਗੇ, ਬਹੁਤ ਔਖਾ ਲਿਖਣਾ।
ਹੂੰ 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 ਪਰ ਉਹ ਲੇਖਕ ਨੇ ਦੇਖੋ ਕਿੰਨਾ
ਪਰ ਜਿਹੜਾ ਲੇਖਕ ਹੈ, ਲੇਖਕ ਨੇ ਜਿਹੜੀ ਕਿਤਾਬ ਲਿਖੀ ਆ ਉਹਨੇ ਕਿੰਨਾ ਸਮਾਂ ਲਾਇਆ ਹੋਊ, ਕਿੰਨਾ ਉਹ 'ਤੇ ਪੈਸਾ ਵੀ ਖਰਚ ਹੋਇਆ, ਅਤੇ ਸੋ ਉਹਦੀ ਜਿਹੜੀ ਕਦਰ ਹੋਣੀ ਬੜੀ ਜ਼ਰੂਰੀ ਆ।
ਹੂੰ ਹੂੰ ਮੁਲਾਜ਼ਮ
ਕਿਤਾਬ ਉਹਦੀ ਚੰਗੀ ਆ, ਮਾੜੀ ਆ, ਉਹ ਸਰੋਤਿਆਂ ਨੇ ਪੜ੍ਹ ਕੇ ਜਿਹੜੇ ਉਹਨਾਂ ਨੇ ਪੜ੍ਹ ਕੇ ਦੇਖਣਾ ਹੁੰਦਾ, ਜਿਹੜੇ ਪੜ੍ਹਨ ਵਾਲੇ ਆ।
ਡਿਸਾਈਡ ਕਰਨਾ। ਹੂੰ
ਸੋ ਉਹਦੇ ਸੰਬੰਧ ਦੇ ਵਿੱਚ ਫਿਰ ਇਹ ਫੁਰਨਾ ਫੁਰਿਆ ਸੀ ਸੱਤ ਅੱਠ ਸਾਲ ਪਹਿਲਾਂ।
ਹੂੰ
ਇਹ ਐਕਚੁਅਲੀ ਸ਼ੁਰੂ ਤੋਂ ਬਾਰਾਂ ਤੇਰਾਂ ਸਾਲ ਪਹਿਲਾਂ ਹੀ ਹੋ ਗਈ ਸੀ ਗੱਲ।
ਹਾਂ,
ਤਾਂ ਉਦੋਂ ਅਸੀਂ ਜਿਸ ਤਰ੍ਹਾਂ ਪਹਿਲਾਂ ਆਪਾਂ ਰੂਬਰੂ ਕਰਿਆ ਕਰਦੇ ਸਾਂ ਲਾਇਬ੍ਰੇਰੀ ਦੇ ਵਿੱਚ, ਉਹਦੇ ਵਿੱਚੋਂ ਫਿਰ ਆਪਾਂ ਰਾਏ ਕੀਤੀ ਸੀ, ਦਿਮਾਗ 'ਚ ਮੇਰੇ ਆਇਆ ਸੀ ਕਿ ਆਪਾਂ ਨੂੰ ਇੱਕ ਇਹੋ ਜਿਹਾ ਪਲੇਟਫਾਰਮ ਆਪਣੇ ਕੋਲ ਚਾਹੀਦਾ।
ਬਿਲਕੁਲ, ਦੁਨੀਆ ਭਰ ਤੋਂ ਲੇਖ ਮੰਚ ਤਿਆਰ ਕਰ। ਹੂੰ ਹੂੰ
ਤੁਸੀਂ ਸਾਰੇ ਐਗਰੀ ਕੀਤੇ, ਆਪਾਂ ਉਹ ਰਜਿਸਟਰਡ ਕਰਕੇ ਆਪਾਂ ਜੇ ਕੀਤਾ, ਅਤੇ ਹੁਣ ਪਿਛਲੇ ਛੇ ਸੱਤ ਸਾਲ ਹੋ ਗਏ ਨੇ ਅਤੇ ਇੰਨੀ ਕਾਮਯਾਬੀ ਦੇ ਨਾਲ ਆਪਾਂ ਕੰਮ ਕਰ ਰਹੇ ਹਾਂ।
ਹੂੰ
ਅਤੇ ਜਿਹੜੀ ਖਾਸ ਉਹਦੀ ਸਾਡੀ ਜਿਹੜੀ ਪ੍ਰਾਪਤੀ ਹੈ, ਖਾਸ ਪ੍ਰਾਪਤੀ ਇਹ ਹੈ ਕਿ ਜਿਹੜਾ ਵੈਨਕੂਵਰ ਵਿਚਾਰ ਮੰਚ ਹੈ, ਇਹ ਬਿਲਕੁਲ ਹੀ ਕਿਸੇ ਪਾਸੇ ਉਲਾਰੂ ਨਹੀਂ ਹੈ।
ਹੂੰ ਹੂੰ ਹੂੰ
ਇਹਦੇ ਵਿੱਚ ਕਿਸੇ ਵਿਚਾਰਧਾਰਾ ਦਾ ਬੰਦਾ ਸਾਡੇ ਕੋਲ ਆਉਂਦਾ, ਕੋਈ ਲੇਖਕ ਹੈ, ਅਤੇ ਉਹ ਖੁਸ਼ ਹੋ ਕੇ ਜਾਂਦਾ ਸਾਡੇ ਕੋਲੋਂ, ਅਤੇ ਉਹ ਉਹਦੀ ਜਿਹੜੀ ਕਿਤਾਬ ਆ ਉਹਦੇ ਬਾਰੇ ਜਿਹੜਾ ਸਮਾਂ ਹੁੰਦਾ, ਅਸੀਂ ਇੱਕ ਮੀਟਿੰਗ ਦੇ ਵਿੱਚ ਇੱਕ ਬੰਦੇ ਦੀ ਗੱਲ ਹੀ ਕਰਦੇ ਹਾਂ, ਜੋ ਉਹ ਚਾਹੁੰਦਾ ਉਹਦੇ ਮੁਤਾਬਕ ਅਸੀਂ ਉਹਨੂੰ ਪੇਸ਼ ਕਰਦੇ ਹਾਂ, ਉਹਦੇ ਮੁਤਾਬਕ ਜਿਹੜੇ ਜਿਹੜੇ ਬੁਲਾਰੇ ਨੂੰ ਬੁਲਾਉਣਾ ਚਾਹੁੰਦਾ ਉਹਨੂੰ ਬੁਲਾਉਂਦੇ ਅਸੀਂ।
ਹਾਂ, ਸਤਿਕਾਰ ਕਰਦੇ। ਹੂੰ ਹੂੰ ਹੂੰ
ਇਸ ਕਰਕੇ ਸਾਡੀ ਖੂਬਸੂਰਤੀ ਵੈ ਵੈਨਕੂਵਰ ਵਿਚਾਰ ਮੰਚ ਦੀ ਇਹੀ ਹੈ ਕਿ ਅਸੀਂ ਉਹਨੂੰ ਪੂਰਾ ਸਮਾਂ ਦਿੰਦੇ ਹਾਂ ਅਤੇ ਉਹਨੂੰ ਗੱਲ ਕਹਿਣ ਦਾ ਮੌਕਾ ਦਿੰਦੇ ਹਾਂ।
ਉਸ ਦਿਨ ਜਿਹੜਾ ਪ੍ਰੋਗਰਾਮ ਉਲੀਕਿਆ ਹੁੰਦਾ, ਉਹ ਜਾਂ ਉਹ ਰਚਨਾ ਤੇ ਜਾਂ ਉਸ ਲੇਖਕ ਤੇ ਹੀ ਕੇਂਦਰਿਤ ਹੁੰਦਾ ਹੈਗਾ।
ਜੀ।
ਔਰ ਦੂਸਰੀ ਗੱਲ ਇਹ ਆ ਵੀ ਅਸੀਂ ਸਿਰਫ ਸ਼ਾਬਾਸ਼ ਹੀ ਨਹੀਂ ਦਿੰਦੇ, ਅਸੀਂ ਜੇ ਕਿਤੇ ਕੋਈ ਸਾਨੂੰ ਲੱਗਦੀ ਊਣਤਾਈ ਤਾਂ ਉਹ ਵੀ ਬੜੇ ਪਿਆਰ ਸਤਿਕਾਰ ਨਾਲ ਉਹ ਮੂਹਰੇ ਲੈ ਕੇ ਆਉਂਦੇ ਆ। ਮੇਰਾ ਖਿਆਲ ਹੈ ਇਹ ਬੜੀ ਚੰਗੀ ਗੱਲ ਆ ਵਿਚਾਰਾਂ ਦੀ।
ਅਖੀਰ ਤੇ ਮਿੰਟ ਕੁ ਦੇ ਵਿੱਚ ਤੁਸੀਂ ਅ, ਕੋਈ ਆਪਣੇ ਵੱਲੋਂ ਸੁਨੇਹਾ ਜਾਂ ਕੀ ਕਹਿਣਾ ਚਾਹੋਗੇ?
ਸੁਨੇਹਾ ਗਿੱਲ ਸਾਹਿਬ ਇਹੀ ਹੈ ਕਿ ਜਦੋਂ ਆਪਾਂ ਫਿਲਮ ਦੇ ਖੇਤਰ ਦੀ ਗੱਲ ਕਰਦੇ ਹਾਂ, ਕਿਉਂਕਿ ਫਿਲਮਾਂ ਦੇ ਤੌਰ 'ਤੇ ਅੱਜ ਤੁਸੀਂ ਮੈਨੂੰ ਸੱਦਿਆ ਕਿ ਫਿਲਮ ਆਈ ਹੈ, ਅਤੇ ਫਿਲਮ ਥੀਏਟਰ ਦੇ ਵਿੱਚ ਜਾ ਕੇ ਜ਼ਰੂਰ ਦੇਖਿਆ ਕਰੋ, ਕਿਉਂਕਿ ਗੱਲ ਦਸ ਬਾਰਾਂ ਡਾਲਰ ਦੀ ਨਹੀਂ ਹੁੰਦੀ। ਗੱਲ ਹੁੰਦੀ ਹੈ ਕਿ ਜਿਹੜੇ ਪ੍ਰੋਡਿਊਸਰ ਨੇ, ਡਾਇਰੈਕਟਰ ਜਿਹੜੇ ਕੰਮ ਕਰ ਰਹੇ, ਵਧੀਆ ਕੰਮ ਕਰ ਰਹੇ, ਖਾਸ ਕਰਕੇ ਖਾਸ ਕਰਕੇ ਜਿਹੜੀਆਂ ਇਤਿਹਾਸ ਨੂੰ ਤੁਹਾਡੇ ਸਾਹਮਣੇ ਲੈ ਕੇ ਆਉਂਦੀਆਂ ਫਿਲਮਾਂ, ਜਿਹਦੇ ਵਿੱਚ ਤੁਹਾਡਾ ਜਿਹੜਾ ਪੁਰਾਣਾ ਪਿਛੋਕੜ ਆ, ਪੁਰਾਣੇ ਪਿੰਡ ਨੇ, ਪੁਰਾਣੀਆਂ ਗੱਲਾਂ ਨੇ, ਉਹ ਤੁਹਾਨੂੰ ਜਿਹੜੀ ਨਵੀਂ ਪੀੜ੍ਹੀ ਦੇ ਨਾਲ ਜੋੜਦੀਆਂ ਨੇ, ਉਹਨੂੰ ਅਹਿਮੀਅਤ ਦੇਣੀ ਚਾਹੀਦੀ ਹੈ ਅਤੇ ਉਹਨਾਂ ਨੂੰ ਵੱਧ ਤੋਂ ਵੱਧ ਸਹਿਯੋਗ ਕਰਨਾ ਚਾਹੀਦਾ। ਇਹੀ ਆ ਕਿ ਤੁਸੀਂ ਥੀਏਟਰ ਦੇ ਵਿੱਚ ਜਾ ਕੇ, ਸਾਡੀ ਸੁੱਚਾ ਸੂਰਮਾ ਫਿਲਮ ਹੈ, ਸਾਰਿਆਂ ਨੂੰ ਬੇਨਤੀ ਕਰਦੇ ਕਿ ਤੁਸੀਂ ਥੀਏਟਰ ਦੇ ਵਿੱਚ ਜਾ ਕੇ ਜ਼ਰੂਰ ਦੇਖੋ ਜੀ।
ਮਿਹਰਬਾਨੀ। ਅ, ਜਿਸ ਤਰ੍ਹਾਂ ਅੰਗਰੇਜ਼ ਨੇ ਕਹਿ ਹੀ ਦਿੱਤਾ, ਮੈਂ ਇਹਦੇ ਨਾਲ ਐਡ ਹੋਰ ਵੀ ਕਰਨਾ ਚਾਹੁੰਦਾ, ਕੋਈ ਵੀ ਚੰਗੀ ਫਿਲਮ ਆ, ਕੋਈ ਵੀ ਸਮਾਜਿਕ ਫਿਲਮ ਆ, ਉਹ ਉਹਨੂੰ ਇਸੇ ਤਰ੍ਹਾਂ ਮਾਣ ਦੇਵੋ। ਜੇ ਚੰਗੀ ਫਿਲਮ ਨੂੰ ਮਾਣ ਦੇਵੋਗੇ, ਤੁਹਾਨੂੰ ਚੰਗੀਆਂ ਆਉਣ ਵਾਲੇ ਸਮੇਂ ਦੇ ਵਿੱਚ ਫਿਲਮਾਂ ਦੇਖਣ ਨੂੰ ਮਿਲਣਗੀਆਂ। ਉਦੋਂ ਤੱਕ ਹੱਸਦੇ ਰਹੋ, ਵਸਦੇ ਰਹੋ, ਜਿੰਦਾਬਾਦ।